ਵੇ ਕਿਉਂ ਫੋਨ ਅਟੈਂਡ ਨਹੀਂ ਕਰਿਆ, ਹੋ ਨੀ ਪਿਆ ਸਾਈਲੈਂਟ ਕਰ ਧਰਿਆ। ਵੇ ਕੀ ਫਿਕਰ ਫੁਕਰ ਨਹੀਂ ਕਰਦਾ, ਹੋ ਨੀ ਸੌ ਪਾਤੀ ਦੱਸ ਕੀ ਕਰਦਾ। ਵੇ ਬੰਦ ਗੇਟ ਹੋ ਜਾਣਾ ਨੀ ਮੈਂ ਯਾਰਾਂ ਵਿੱਚ ਹਾਂ ਬੈਠਾ, ਥੋੜਾ ਲੇਟ ਹੋ ਜਾਣਾ। ਨੀ ਮੈਂ ਯਾਰਾਂ ਵਿੱਚ ਹਾਂ ਬੈਠਾ, ਥੋੜਾ ਲੇਟ ਹੋ ਜਾਣਾ। ਹੋ ਨੀ ਕਿਉਂ ਰਹਿੰਦੀ ਐਵੇਂ ਲੜਦੀ, ਵੇ ਤੇਰੀ ਵੇਟ ਰਹਾ ਨਿਤ ਕਰਦੀ। ਹੋ ਨੀ ਕਿਉਂ ਚੜਿਆ ਰਹਿੰਦਾ ਪਾਰਾ, ਵੇ ਕੰਮ ਨਿਤ ਦਾ ਤੇਰਾ ਮਾੜਾ। ਕੀ ਆ ਪੈਗ ਪੁੱਗ ਲਾਉਣ ਦਾ, ਵੇ ਕੰਮ ਨਿਤ ਦਾ ਨਹੀਂ ਉਹ ਚੰਗਾ, ਵੇ ਤੇਰਾ ਵੇਟ ਕਰਾਉਣ ਦਾ। ਵੇ ਕੰਮ ਨਿਤ ਦਾ ਨਹੀਂ ਉਹ ਚੰਗਾ, ਵੇ ਤੇਰਾ ਵੇਟ ਕਰਾਉਣ ਦਾ। ਇੱਕ ਦਿਨ ਉਹਨਾਂ ਨੇ ਗੁੱਸੇ 'ਚ ਮੈਨੂੰ ਮੇਰੀ ਵਾਈਫ ਕਹਿਣ ਲੱਗੀ, ਅਸੀਂ ਗੇਟ ਬੰਦ ਕਰ ਲੈਣਾ ਤੇ ਫਿਰ ਜਿਵੇਂ ਮਰਜ਼ੀ ਭਾਵੇਂ ਇੱਥੇ ਹੀ ਰਾਤ ਕੱਟ ਲਿਓ।
ਹਾਂ।
ਮੈਂ ਮੇਰੇ ਨਾਨਕੀ ਰਹਿੰਦਾ ਹੁੰਦਾ ਸੀਗਾ ਤੇ ਛੋਟੇ ਹੁੰਦੇ ਤੇ ਮੇਰੇ ਪੈਰਾਂ ਨਾਲ ਘੁੰਗਰੂ ਬੰਨੇ ਹੁੰਦੇ ਸੀਗੇ ਜੀ।
ਅੱਛਾ।
ਤੇ ਨਾਲ ਹਾਂ ਨਾਲੇ ਮੈਂ ਗਾਉਂਦੇ ਫਿਰਦਾ, ਨਾਲੇ ਮੈਂ ਨੱਚਦਾ ਫਿਰਨਾ ਜੀ।
ਅੱਛਾ।
ਤੇ ਇੱਕ ਵਾਰੀ ਮੇਰੀ ਮੰਮੀ ਦੱਸਦੀ ਹੁੰਦੀ ਹੈ ਕਿ ਤੇਰੇ ਪੈਰਾਂ ਦਾ ਇੱਕ ਘੁੰਗਰੂ ਡਿੱਗ ਪਿਆ, ਉਹ ਜਾਣੀ ਕਿ ਕਿਸੇ ਨੇ ਲਾਹ ਲਿਆ, ਤੇ ਉਹ ਕਹਿੰਦੀ ਵੀ ਤੂੰ ਸਾਰਾ ਦਿਨ ਲੱਤ ਨਹੀਂ ਥੱਲੇ ਲਾਈ ਉਹ ਘੁੰਗਰੂਆਂ ਤੋਂ ਬਿਨਾਂ।
ਹੂੰ।
ਤੇ ਉਹ ਘਰ ਦੇ ਚੱਕਰ 'ਚ ਪੈ ਗਏ ਵੀ ਲੱਤ ਖੜ ਗਈ ਇਹਦੀ ਕਿਤੇ, ਉਹ ਡਾਕਟਰਾਂ ਕੋਲ ਲੈ ਕੇ ਤੁਰੇ ਫਿਰੇ।
ਅੱਛਾ।
ਤਾਂ ਮੇਰੇ ਨਾਨੀ ਜੀ ਸੀਗੇ, ਉਹਨਾਂ ਨੂੰ ਪਤਾ ਲੱਗਾ, ਕਹਿੰਦੇ ਵੀ ਇੱਕ ਇਹਦਾ ਅੱਜ ਉਹ ਪੈਰਾਂ ਦਾ ਘੁੰਗਰੂ ਹੈ ਨਹੀਂ ਗੇ, ਪੈਰ ਦੇ ਘੁੰਗਰੂ ਹੈ ਨਹੀਂ, ਕਿੱਧਰ ਗਏ?
ਹਾਂ।
ਤਾਂ ਉਹ ਜਦੋਂ ਉਹਨਾਂ ਨੇ ਭਾਲ ਭੁਲ ਕੇ ਲਿਆਂਦੇ ਬੰਨੇ, ਤੇ ਮੈਂ ਫੇਰ ਉੱਦਾਂ ਹੀ ਭੱਜਣ ਲੱਗ ਗਿਆ ਜੀ। ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਮੈਂ ਕੁਝ ਇਹੋ ਜਿਹੇ ਹਾਲਾਤ ਆ ਜਾਂਦੇ ਸੀਗੇ ਵੀ ਅੱਜ ਮਰ ਜਾਈਏ, ਅੱਜ ਆਪਣੇ ਆਪ ਨੂੰ ਖਤਮ ਕਰ ਲਈਏ।
ਹਾਂ।
ਪਰ ਮੈਨੂੰ ਜ਼ਰੂਰ ਕਿਤੇ ਨਾ ਕਿਤੇ ਮੇਰੇ ਪਰਮਾਤਮਾ 'ਤੇ ਵਿਸ਼ਵਾਸ ਸੀਗਾ ਵੀ ਮੈਨੂੰ ਉਹ ਜ਼ਰੂਰ ਲੋਕਾਂ 'ਚ ਲਿਆ ਕੇ ਖੜ੍ਹਾ ਕਰੂਗਾ। ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਮੈਂ ਕਿਸੇ ਦੇ ਘਰਾਂ 'ਚ ਰੋਟੀ ਤੱਕ ਵੀ ਰਿਹਾ ਹੋਇਆ ਵੀ ਇਕੱਲੀ ਰੋਟੀ ਮਿਲ ਜੇ ਬਸ, ਇੱਥੋਂ ਤੱਕ ਹੀ। ਹਾਂਜੀ ਹਾਂ, ਪੈਸਾ ਪੂਸਾ ਤਾਂ ਕਮਾਉਣ ਦੀ ਦੂਰ ਦੀ ਗੱਲ ਸੀਗੀ।
ਅੱਛਾ ਅੱਛਾ ਅੱਛਾ।
ਨਿੱਤ ਮਹਿਫਲ ਲਾ ਕੇ ਬਹਿ ਜਾਨਾ, ਜੇ ਆਖਾਂ ਤਾਂ ਗਲ ਪੈ ਜਾਨਾ। ਨਿੱਤ ਮਹਿਫਲ ਲਾ ਕੇ ਬਹਿ ਜਾਨਾ, ਜੇ ਆਖਾਂ ਤਾਂ ਗਲ ਪੈ ਜਾਨਾ। ਫਿਰ ਕਹਿਣਾ ਬੋਲਦੀ ਉੱਚੀ ਐ, ਸੋਫੀ ਵੀ ਕਿਤੇ ਰਹਿ ਜਾ ਕਰ ਵੇ, ਨਿੱਤ ਪੀਣੀ ਕਿਹੜਾ ਸੁਖੀ ਐ। ਸੋਫੀ ਵੀ ਕਿਤੇ ਰਹਿ ਜਾ ਕਰ ਵੇ, ਨਿੱਤ ਪੀਣੀ ਕਿਹੜਾ ਸੁਖੀ ਐ। ਤੈਨੂੰ ਕੀ ਦੱਸਾਂ ਮਟਿਆਰੇ ਨੀ, ਸ਼ਾਮਾਂ ਨੂੰ ਵੱਜਦੇ ਨਾਰੇ ਨੀ, ਤੇ ਦਾਰੂ ਦੀ ਏ ਮੰਗ ਕਰਦੇ, ਤੜਕੇ ਆਖੀ ਦਾ ਪੀਣੀ ਨੀ, ਸ਼ਾਮਾਂ ਨੂੰ ਕੀੜੇ ਤੰਗ ਕਰਦੇ। ਤੜਕੇ ਆਖੀ ਦਾ ਪੀਣੀ ਨੀ, ਸ਼ਾਮਾਂ ਨੂੰ ਕੀੜੇ ਤੰਗ ਕਰਦੇ। ਇਹ ਹੈ ਜੀ।
ਕਿਆ ਬਾਤ, ਇਹ ਬਹੁਤ ਅੱਛਾ ਗੀਤ।
ਨਾ ਉਹਨੇ ਮੈਨੂੰ ਮਰਨ ਦਿੱਤਾ, ਨਾ ਉਹਨੇ ਮੈਨੂੰ ਨਸ਼ੇ 'ਚ ਪੈਣ ਦਿੱਤਾ, ਤੇ ਨਾ ਮੈਨੂੰ ਉਹਨੇ ਪਾਗਲ ਹੋਣ ਦਿੱਤਾ। ਕਿਉਂਕਿ ਜਦੋਂ ਬੰਦੇ ਸਿਰ ਕਰਜ਼ਾ ਚੜ੍ਹ ਜਾਂਦਾ, ਉਦੋਂ ਤਿੰਨ ਰਸਤੇ ਬੰਦੇ ਦੇ ਮੂਹਰੇ ਆਉਂਦੇ ਆ, ਜਾਂ ਖੁਦਕੁਸ਼ੀ, ਜਾਂ ਬੰਦਾ ਪਾਗਲ ਹੋ ਜਾਂਦਾ, ਤੇ ਜਾਂ ਬੰਦਾ ਮੰਨ ਕੇ ਚਲੋ ਵੀ ਨਸ਼ਿਆਂ ਦੇ ਵਿੱਚ ਪੈ ਜਾਂਦਾ।
ਬਿਲਕੁਲ।
ਪਰ ਮੈਨੂੰ ਉਹਨੇ ਤਿੰਨਾਂ ਗੱਲਾਂ ਤੋਂ ਬਚਾ ਕੇ ਰੱਖਿਆ।
ਇਹ ਤੁਹਾਡੀ ਤੇ will power ਸੀ ਜਾਂ ਹਾਂ, ਇਹ ਬਲੇਸਿੰਗ ਸੀ ਗੋਡ ਦੀ।
ਬੜਾ ਮੈਂ ਵੱਡਾ ਸ਼ੁਕਰਾਨਾ ਰੱਬ ਦਾ ਕਰਦਾ। ਹਾਂਜੀ ਹਾਂਜੀ ਹਾਂ।
ਸਤਿ ਸ੍ਰੀ ਅਕਾਲ ਪਿਆਰੇ ਸੱਜਣੋ, ਤੁਹਾਡਾ ਸਵਾਗਤ ਹੈ LokTV channel ਤੇ। ਤਾਂ ਸੱਜਣੋ, ਇੱਕ ਗੀਤ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਆ ਰਿਹਾ ਹੈ, ਨੀ ਮੈਂ ਯਾਰਾਂ ਵਿੱਚ ਹਾਂ ਬੈਠਾ ਥੋੜਾ ਲੇਟ ਹੋ ਜਾਣਾ। ਉਸ ਗੀਤ ਦੇ ਗਾਇਕ ਅੱਜ ਸਾਡੇ ਸਟੂਡੀਓ 'ਚ ਬਿਰਾਜਮਾਨ ਨੇ, ਹਰਮਨ ਹੈਰੀ, ਤੇ ਤੁਹਾਨੂੰ ਮਿਲਾਉਂਦੇ ਆ, ਪੁੱਛਦੇ ਆ ਇਹਨਾਂ ਕੋਲੋਂ ਇਸ ਗੀਤ ਦਾ ਬਾਰੇ ਔਰ ਇਹਨਾਂ ਦੇ ਸੰਘਰਸ਼ ਦੀ ਜ਼ਿੰਦਗੀ ਬਾਰੇ ਸਾਰੀਆਂ ਗੱਲਾਂ ਆਪਾਂ ਇਹਨਾਂ ਨਾਲ ਸਾਂਝੀਆਂ ਕਰਾਂਗੇ। ਤਾਂ ਹਾਂਜੀ ਹਰਮਨ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਹਿ ਦਿਲੋਂ ਸ਼ੁਕਰ ਕਰਦਾ ਜੀ ਮੈਂ LokTV channel ਦਾ, ਜਿਨ੍ਹਾਂ ਨੇ ਇਹ ਘੜੀ ਮੇਰੇ ਵਾਸਤੇ ਕੱਢੀ ਅਤੇ ਮੇਰੇ ਕੋਲ ਸ਼ਬਦ ਨਹੀਂ ਮੈਂ ਜਿਨ੍ਹਾਂ ਨਾਲ ਧੰਨਵਾਦ ਕਰ ਸਕਾਂ।
ਹਾਂਜੀ ਹਾਂਜੀ,
ਅਤੇ ਤਹਿ ਦਿਲੋਂ ਫਿਰ ਵੀ ਸ਼ੁਕਰਾਨਾ ਕਰਦਾ ਜੀ ਮੈਂ ਸਾਰੀ ਟੀਮ ਦਾ, LokTV channel the.
ਵਾਹ ਜੀ ਵਾਹ, ਤੁਹਾਡਾ ਵੀ ਸਵਾਗਤ ਹੈ।
Thank you, ਮਿਹਰਬਾਨੀ।
ਵਾਹ ਜੀ ਵਾਹ। ਅੱਛਾ, ਇਹ ਦੱਸੋ ਵੀ ਇਹ ਗੀਤ ਜੋ ਚੱਲ ਰਿਹਾ ਹੈ ਇੰਸਟਾਗ੍ਰਾਮ ਤੇ, YouTube ਤੇ, ਇਹ ਗੀਤ, ਇਸ ਗੀਤ ਦੇ ਬੋਲ ਜਾਂ ਇਹ ਲਿਰਿਕਸ ਲਿਖਿਆ ਕਿਹਨੇ ਹੈ?
ਹਾਂਜੀ ਹਾਂਜੀ ਜੀ ਸਰ, ਉਹ ਮੈਂ ਖੁਦ ਨੇ ਲਿਖੀ ਹੋਈ ਹੈ ਜੀ।
ਅੱਛਾ ਜੀ,
ਹਾਂਜੀ ਹਾਂ, ਇਹ ਇੱਕ ਮੰਨ ਲਓ ਸੱਚੀ ਘਟਨਾ ਕਹਿ ਸਕਦੇ ਹਾਂ ਘਰ ਦੀ।
ਅੱਛਾ ਅੱਛਾ,
ਹਾਂਜੀ ਹਾਂ, ਹੁਣ ਤੁਸੀਂ ਕਾਰਨ ਪੁੱਛੋਗੇ ਵੀ ਕਿਉਂ ਲਿਖਿਆ ਨਾ ਜੀ।
ਆਓ ਦੱਸਣਾ ਚਾਹੀਦਾ ਹੈ।
ਹਾਂਜੀ ਹਾਂ, ਕਾਰਨ ਤਾਂ ਪੁੱਛੋਗੇ ਇਹ ਇਹ ਗਾਣੇ ਦਾ ਜਨਮ ਕਿਉਂ ਹੋਇਆ ਨਾ, ਤੁਸੀਂ ਇਹ ਪੁੱਛੋਗੇ।
ਹਾਂ ਹਾਂ,
ਅਤੇ ਬਾਈ ਗਮਦੂਰ ਜੀ ਹੈ ਨਾ, ਅਤੇ ਸੈਂਡੀ ਬਾਈ, ਸੈਂਡੀ ਗਿੱਲ, ਬਹੁਤ ਅੱਛੇ ਮੇਰੇ ਮਿੱਤਰ ਆ, ਦੋਸਤ ਆ।
ਅੱਛਾ ਅੱਛਾ, ਹਾਂਜੀ ਹਾਂਜੀ,
ਅਤੇ ਅਸੀਂ ਨਾ ਇੱਧਰ ਅਕੈਡਮੀ ਕੀਤੀ ਹੈ model town.
Okay.
Off season ਇਹ ਤੋਂ ਪਹਿਲਾਂ, ਜਾਣੀ ਕਿ ਛੇ ਮਹੀਨੇ ਦੀ ਗੱਲ ਆ ਗਈ, ਅਸੀਂ ਉੱਥੇ ਬਹਿੰਦੇ ਹੁੰਦੇ ਸੀਗੇ। ਅਸੀਂ ਸੁਬਾਹ ਤੋਂ ਲੈ ਕੇ ਮੈਂ ਅਤੇ ਸੈਂਡੀ ਬਾਈ ਕੋਲ ਰਿਆਜ਼ ਕਰਦੇ ਸੀਗੇ, ਸਿੱਖਦੇ ਸੀ ਬਰੀਕੀਆਂ ਨਾ ਜੋ ਵੀ ਹੈਗੀਆਂ।
ਹੂੰ ਹੂੰ, ਓਕੇ,
ਹੋਰ ਸਟੂਡੈਂਟ ਵੀ ਆਉਂਦੇ ਹੁੰਦੇ ਸੀਗੇ, ਪਰ ਅਸੀਂ ਮੈਂ ਅਤੇ ਸੈਂਡੀ ਬਾਈ ਸਿੱਧਿਆਂ ਹੀ ਜਾ ਕੇ ਅਸੀਂ ਸਵੇਰੇ ਸਵੇਰੇ ਬਹਿ ਜਾਂਦੇ ਸੀਗੇ। ਪੰਜ ਵਜੇ ਅਸੀਂ ਆਉਣਾ, ਫਿਰ ਅਸੀਂ ਅੱਠ ਵਜੇ ਨੂੰ ਘਰਾਂ ਨੂੰ ਚਲੇ ਜਾਣਾ, ਫਿਰ ਅਸੀਂ ਰੋਟੀ ਪਾਣੀ ਖਾ ਕੇ ਫਿਰ ਅਸੀਂ ਦਸ ਵਜੇ ਨੂੰ ਉੱਥੇ ਆ ਜਾਣਾ।
ਬਿਲਕੁਲ, ਸਾਰਾ ਦਿਨ।
ਸਾਰਾ ਦਿਨ ਜੀ। ਹਾਂ, ਅਤੇ ਉਹ ਸਾਰਾ ਜਿਹੜਾ ਸਾਡਾ ਦਿਨ ਸੀ ਉਹ ਅਕੈਡਮੀ ਦੇ ਵਿੱਚ ਹੀ ਬਤੀਤ ਹੁੰਦਾ ਸੀਗਾ।
ਅੱਛਾ ਅੱਛਾ ਅੱਛਾ, ਵੀ ਜਾਣੀ ਕਿ ਘਰੇ ਘੱਟ ਜਾਂਦੇ ਸੀ।
ਹਾਂਜੀ, ਬਸ ਸਵੇਰੇ ਅਸੀਂ ਜਦੋਂ ਰੋਟੀ ਖਾ ਜਾਂਦੀ ਨੌ ਦਸ ਵਜੇ, ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਜਾਣਾ ਹੁੰਦਾ ਸੀਗਾ।
ਹੂੰ ਹੂੰ, ਅੱਛਾ ਅੱਛਾ ਅੱਛਾ,
ਅਤੇ ਉਹ ਜਦੋਂ ਘਰੋਂ ਫੋਨ ਫਾਨ ਆਉਣਾ ਵੀ ਤੁਹਾਡਾ ਤਾਂ ਨਿੱਤ ਦਾ ਕੰਮ ਹੀ ਆ, ਤੁਸੀਂ ਲੇਟ ਆਉਣੇ ਆ, ਐਂ ਕਰਦੇ ਆ। ਇੱਕ ਦਿਨ ਉਹਨਾਂ ਨੇ ਗੁੱਸੇ 'ਚ ਮੈਨੂੰ ਮੇਰੀ ਵਾਈਫ ਕਹਿਣ ਲੱਗੀ, ਅਸੀਂ ਗੇਟ ਬੰਦ ਕਰ ਲੈਣਾ ਅਤੇ ਫਿਰ ਜਿਵੇਂ ਮਰਜ਼ੀ ਭਾਵੇਂ ਇੱਥੇ ਰਾਤ ਕੱਟ ਲਿਓ, ਅਕੈਡਮੀ 'ਚ ਹੀ ਰਹਿ ਲਿਓ।
ਹਾਂ,
ਗੁੱਸੇ 'ਚ ਬੋਲਿਆ, ਕਿਉਂਕਿ ਉਹ ਨਾ ਸਕੂਲ ਦੇ ਵਿੱਚ ਜੋਬ ਕਰਦੇ ਹੈਗੇ।
ਅੱਛਾ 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 ਜੀ, ਸੀ
ਹਾਂਜੀ ਹਾਂ, ਉਹ ਸਕੂਲ ਦੇ ਵਿੱਚ ਜੋਬ ਕਰਦੇ ਆ। ਉਹਨਾਂ ਨੇ ਫਿਰ ਸਵੇਰੇ ਜਲਦੀ ਉੱਠਣਾ ਹੁੰਦਾ, ਪੰਜ ਵਜੇ ਉੱਠ ਕੇ ਫਿਰ ਰੋਟੀ ਪਾਣੀ ਹੈ ਨਾ, ਘਰ ਦੇ ਕੰਮ ਐਰਾ ਵਗੈਰਾ ਉਹ ਕਰਕੇ ਜਾਣੇ ਹੁੰਦੇ ਆ, ਬੱਚਿਆਂ ਨੂੰ ਵੀ ਤਿਆਰ ਕਰਨਾ ਹੁੰਦਾ ਨਾ ਜੀ।
ਨਹੀਂ, ਇਹ ਤਾਂ ਹੈ ਹੀ। ਹੂੰ ਹੂੰ
ਉਹ ਆਪਦੀ ਜਗ੍ਹਾ ਸਹੀ ਸੀਗੇ, ਅਸੀਂ ਆਪਦੀ ਜਗ੍ਹਾ ਸੀ, ਕਿਉਂਕਿ ਸਾਨੂੰ ਇਸ਼ਕ ਇਸ ਚੀਜ਼ ਨਾਲ ਆ, ਤਾਂ ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਊਜ਼ਿਕ ਦੇ ਨਾਲ ਹੀ ਗੁਜ਼ਰਦਾ ਸੀਗਾ।
ਹੂੰ ਹੂੰ
ਉੱਥੋਂ ਫਿਰ ਉਹ ਮੈਂ ਗੱਲ ਲਿਖੀ ਸੀਗੀ, ਉਹ ਚੱਲ ਚੈਨਲ 'ਤੇ ਵੀ ਚਲਾ ਦਿਆਂਗੇ ਆਪਾਂ ਉਸ ਗੱਲ ਨੂੰ, ਮੈਂ ਤੁਹਾਨੂੰ ਥੋੜ੍ਹਾ ਜਿਹਾ ਗਾ ਕੇ ਸੁਣਾਉਣਾ।
ਹੂੰ
ਅਸੀਂ ਇੱਕ ਦਿਨ ਬੈਠੇ ਸੀਗੇ, ਉਹ ਕੋਈ ਮਿੱਤਰ ਆਏ ਸਾਡੇ ਬਾਹਰੋਂ, ਅਤੇ ਉੱਥੇ ਸਾਡਾ ਮੰਨ ਲਓ ਚੱਲ ਰਿਹਾ ਸੀ ਫੰਕਸ਼ਨ ਚੱਲ ਰਿਹਾ ਸੀਗਾ, ਅਤੇ ਉੱਦੇ ਦੀ ਕਹਾਣੀ ਜਿੱਦੇ ਦਾ ਸੀ ਉਹ ਲਿਖਿਆ ਹੋਇਆ ਗਾਣਾ।
ਹੂੰ, ਅੱਛਾ ਅੱਛਾ ਅੱਛਾ, ਹੂੰ
ਵੇ ਕਿਉਂ ਫੋਨ ਅਟੈਂਡ ਨਹੀਂ ਕਰਿਆ, ਹੋ ਨੀ ਪਿਆ ਸਾਈਲੈਂਟ ਕਰ ਧਰਿਆ। ਵੇ ਕੀ ਫਿਕਰ ਫੁਕਰ ਨਹੀਂ ਕਰਦਾ, ਹੋ ਨੀ ਸੌ ਪਾਤੀ ਦੱਸ ਕੀ ਕਰਦਾ। ਵੇ ਬੰਦ ਗੇਟ ਹੋ ਜਾਣਾ, ਨੀ ਮੈਂ ਯਾਰਾਂ ਵਿੱਚ ਹਾਂ ਬੈਠਾ ਥੋੜਾ ਲੇਟ ਹੋ ਜਾਣਾ। ਨੀ ਮੈਂ ਯਾਰਾਂ ਵਿੱਚ ਹਾਂ ਬੈਠਾ ਥੋੜਾ ਲੇਟ ਹੋ ਜਾਣਾ। ਹੋ ਨੀ ਕਿਉਂ ਰਹਿੰਦੀ ਐਵੇਂ ਲੜਦੀ, ਵੇ ਤੇਰੀ ਵੇਟ ਰਹਾ ਨਿਤ ਕਰਦੀ। ਹੋ ਨੀ ਕਿਉਂ ਚੜਿਆ ਰਹਿੰਦਾ ਪਾਰਾ, ਵੇ ਕੰਮ ਨਿਤ ਦਾ ਤੇਰਾ ਮਾੜਾ। ਕੀ ਆ ਪੈਗ ਪੁੱਗ ਲਾਉਣ ਦਾ, ਵੇ ਕੰਮ ਨਿਤ ਦਾ ਨਹੀਂ ਉਹ ਚੰਗਾ, ਵੇ ਤੇਰਾ ਵੇਟ ਕਰਾਉਣ ਦਾ। ਵੇ ਕੰਮ ਨਿਤ ਦਾ ਨਹੀਂ ਉਹ ਚੰਗਾ, ਵੇ ਤੇਰਾ ਵੇਟ ਕਰਾਉਣ ਦਾ। ਇਦਾਂ ਸੀ ਜੀ ਇਹ ਉੱਥੇ ਬੈਠੇ ਬੈਠੇ।
ਵਾਹ ਜੀ ਵਾਹ, ਬਹੁਤ ਸੋਹਣਾ ਲਿਖਿਆ ਹੈ ਔਰ ਬਹੁਤ ਹੀ ਅੱਛਾ ਗਾਇਆ ਹੈ।
Thank you, thank you, ਮਿਹਰਬਾਨੀ। ਹਾਂਜੀ ਹਾਂ, thank.
ਅੱਛਾ, ਜਿਹੜਾ ਤੇ ਤੁਹਾਡੇ ਨਾਲ ਗਾਇਆ ਹੈ, ਉਹ ਜਿਹੜੇ ਫੀਮੇਲ ਆਰਟਿਸਟ ਨੇ, ਉਹਨਾਂ ਦਾ ਕੀ ਨਾਮ ਹੈ?
ਉਹ ਬੜੇ ਸੁਰੀਲੇ ਫਨਕਾਰ ਹੈ ਜੀ, ਦੀਪ ਧਾਲੀਵਾਲ ਜੀ, ਬਹੁਤ ਸੋਹਣੀ ਵੋਕਲ ਉਹਨਾਂ ਦੀ।
ਅੱਛਾ ਅੱਛਾ, ਦੀਪ ਧਾਲੀਵਾਲ।
ਹਾਂਜੀ ਹਾਂ, ਉਹਨਾਂ ਨੇ ਗਾਇਆ ਵਾ।
ਅੱਛਾ, ਮਤਲਬ ਵੀ ਉਹ ਪਹਿਲਾਂ ਵੀ ਤੁਹਾਡੇ ਨਾਲ ਗਾਉਂਦੇ ਸੀ ਕਿ ਪਹਿਲੀ ਵਾਰੀ ਤੁਹਾਡੇ ਨਾਲ ਗਾਇਆ ਉਹਨਾਂ ਨੇ?
ਨਹੀਂ, ਉਹ ਗਾਣਾ ਮੇਰੇ ਨਾਲ ਪਹਿਲੀ ਵਾਰੀ ਗਾਇਆ ਤੇ ਪਰ ਅਸੀਂ ਕੰਮ ਮੰਨ ਲਓ ਸਟੇਜਾਂ 'ਤੇ ਕਈ ਵਾਰੀ ਇਕੱਠਿਆਂ ਨੇ ਕੀਤਾ ਹੋਇਆ ਹੈਗਾ, ਪਰ ਇਸ ਗਾਣੇ ਨੂੰ ਉਹਨਾਂ ਨੇ ਪਹਿਲੀ ਵਾਰੀ ਮੇਰੇ ਨਾਲ ਗਾਇਆ ਸੀ, ਜਿਹੜਾ ਆਪਾਂ ਮੰਨ ਲਓ ਇੱਦਾਂ ਦਾ ਸੀਗਾ।
ਓਕੇ ਓਕੇ। ਹੂੰ।
ਹਾਂਜੀ ਹਾਂ।
ਹੁਣ ਤੇ ਫਿਰ ਗੀਤ ਹੈ, ਮਤਲਬ ਹੈ ਮੈਂ ਦੇਖਿਆ ਇੰਸਟਾਗ੍ਰਾਮ ਤੇ ਟ੍ਰੈਂਡਿੰਗ 'ਚ ਆ ਚੁੱਕਿਆ।
ਹਾਂਜੀ, ਪੂਰਾ ਟ੍ਰੈਂਡਿੰਗ ਦੇ ਵਿੱਚ ਹੈ।
ਕਿਵੇਂ ਲੱਗ ਰਿਹਾ ਫਿਰ, ਵਧੀਆ ਲੱਗ ਰਿਹਾ?
ਬਹੁਤ ਵਧੀਆ। ਜਦੋਂ ਫੋਨ ਆਉਂਦੇ ਯਾਰਾਂ ਦੋਸਤਾਂ ਦੇ ਤਾਂ ਉਹ ਫੋਨ ਕਰਦੇ ਆ, ਕਹਿੰਦੇ ਘੈਂਟ ਗੱਲਬਾਤ ਆ, ਪਰਿਵਾਰਕ ਗੱਲਬਾਤ ਆ।
ਅੱਛਾ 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 ਅੱਛਾ। ਅ, ਅੱਛਾ ਹਰਮਨ ਜੀ, ਆਪਣੇ ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਸਟੱਡੀ ਯਾਨੀ ਕਿ ਪੜ੍ਹਾਈ ਕਿੱਥੋਂ ਕੀਤੀ ਭਲਾ?
ਤੇ ਪੜ੍ਹਾਈ ਮੈਂ ਜਿਹੜੀ ਪਲੱਸ ਟੂ ਮੇਰੀ ਪਿੰਡ ਮਹਿਮਾ ਸਰਜਾ, ਉੱਥੇ ਸਕੂਲ ਹੈ ਜੀ, ਹਾਈਵੇ ਆ, ਯਾਨੀ ਕਿ ਹਾਈ ਸਕੂਲ ਆ ਉੱਥੇ ਆਪਣਾ, ਉੱਥੇ ਕੀਤੀ ਹੈ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਮੇਰਾ ਸ਼ੌਂਕ ਸੀਗਾ ਵੀ ਮੈਂ ਕਾਲਜ ਦੀ ਐਡਮਿਸ਼ਨ ਲਵਾਂ।
ਹੂੰ।
ਉੱਪਰ ਮੈਂ ਲੈਤੀ, ਘਰ ਦੇ ਹਾਲਾਤ ਕੁਛ ਇਹੋ ਜਿਹੇ ਸੀ, ਫਿਰ ਮੈਥੋਂ ਸੈਕਿੰਡ ਈਅਰ ਦੇ ਵਿੱਚ ਉਹ ਛੁੱਟ ਗਈ ਸੀ ਜੀ, ਘਰ ਦੇ ਹਾਲਾਤਾਂ ਕਰਕੇ।
ਅੱਛਾ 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 ਅੱਛਾ, ਯਾਨੀ ਕਿ ਮਤਲਬ ਪੂਰਾ ਸੰਘਰਸ਼ ਰਿਹਾ ਹੈ।
ਹਾਂਜੀ ਹਾਂ। ਮੈਂ ਕਿਹਾ ਜੀ ਬਹੁਤ ਜ਼ਿਆਦਾ ਸੰਘਰਸ਼ ਰਿਹਾ ਅਤੇ।
ਅੱਛਾ ਅੱਛਾ ਅੱਛਾ, ਤੇ ਇਹ ਫਿਰ ਜਦੋਂ ਤੁਸੀਂ ਪੜ੍ਹਦੇ ਸੀ ਉਦੋਂ ਨਾਲ ਨਾਲ ਚੱਲਦਾ ਸੀ ਤੁਹਾਡਾ ਸਿੰਗਿੰਗ ਦਾ ਕੰਮ?
ਹਾਂਜੀ ਹਾਂ, ਨਾਲ ਨਾਲ ਸ਼ੌਂਕ ਤਾਂ ਮੈਨੂੰ ਬਹੁਤ ਛੋਟੇ ਹੁੰਦੇ ਨੂੰ ਸੀਗਾ।
ਹੂੰ।
ਮੈਂ ਮੇਰੇ ਨਾਨਕੀ ਰਹਿੰਦਾ ਹੁੰਦਾ ਸੀਗਾ ਅਤੇ ਛੋਟੇ ਹੁੰਦੇ ਤੇ ਮੇਰੇ ਪੈਰਾਂ ਨਾਲ ਘੁੰਗਰੂ ਬੰਨੇ ਹੁੰਦੇ ਸੀਗੇ ਜੀ।
ਅੱਛਾ
ਅਤੇ ਨਾਲ ਹਾਂ, ਨਾਲੇ ਮੈਂ ਗਾਉਂਦੇ ਫਿਰਦਾ, ਨਾਲੇ ਮੈਂ ਨੱਚਦਾ ਫਿਰਨਾ ਜੀ।
ਅੱਛਾ।
ਅਤੇ ਇੱਕ ਵਾਰੀ ਮੇਰੀ ਮੰਮੀ ਦੱਸਦੀ ਹੁੰਦੀ ਹੈ ਕਿ ਤੇਰੇ ਪੈਰਾਂ ਦਾ ਇੱਕ ਘੁੰਗਰੂ ਡਿੱਗ ਪਿਆ, ਉਹ ਜਾਣੀ ਕਿ ਕਿਸੇ ਨੇ ਲਾਹ ਲਿਆ, ਅਤੇ ਉਹ ਕਹਿੰਦੇ ਵੀ ਤੂੰ ਸਾਰਾ ਦਿਨ ਲੱਤ ਨਹੀਂ ਥੱਲੇ ਲਾਈ ਉਹ ਘੁੰਗਰੂਆਂ ਤੋਂ ਬਿਨਾਂ।
ਹੂੰ।
ਅਤੇ ਉਹ ਘਰ ਦੇ ਚੱਕਰ 'ਚ ਪੈ ਗਏ ਵੀ ਲੱਤ ਖੜ੍ਹ ਗਈ ਇਹਦੀ ਕਿਤੇ, ਉਹ ਡਾਕਟਰਾਂ ਕੋਲ ਲੈ ਕੇ ਤੁਰੇ ਫਿਰੇ।
ਅੱਛਾ।
ਤਾਂ ਮੇਰੇ ਨਾਨੀ ਜੀ ਸੀਗੇ, ਉਹਨਾਂ ਨੂੰ ਪਤਾ ਲੱਗਾ, ਕਹਿੰਦੇ ਵੀ ਇੱਕ ਇਹਦਾ ਅੱਜ ਉਹ ਪੈਰਾਂ ਦਾ ਘੁੰਗਰੂ ਹੈ ਨਹੀਂ ਗੇ, ਪੈਰ ਦੇ ਘੁੰਗਰੂ ਹੈ ਨਹੀਂ, ਕਿੱਧਰ ਗਏ?
ਹਾਂ।
ਤਾਂ ਉਹ ਜਦੋਂ ਉਹਨਾਂ ਨੇ ਭਾਲ ਭੁਲ ਕੇ ਲਿਆਂਦੇ ਬੰਨੇ, ਤੇ ਮੈਂ ਫੇਰ ਉੱਦਾਂ ਹੀ ਭੱਜਣ ਲੱਗ ਗਿਆ ਜੀ।
ਉਹ ਮੈਨੂੰ ਛੋਟੇ ਹੁੰਦੇ ਨੇ ਬਚਪਨ ਤੋਂ ਹੀ ਸ਼ੌਂਕ ਸੀਗਾ ਅਤੇ ਮੇਰੇ ਨਾਨਕੇ ਤਾਂ ਅੱਜ ਵੀ ਸੇਖੂ ਪਿੰਡ ਨਾਨਕੇ ਮੇਰੇ, ਉੱਥੇ ਮੈਨੂੰ ਅੱਜ ਵੀ ਕਹਿੰਦੇ ਆ ਵੀ ਆ ਗਿਆ ਘੁੰਗਰੂ ਵਾਲਾ।
ਅੱਛਾ ਅੱਛਾ। ਆ ਘੁੰਗਰੂ ਵਾਲਾ।
ਹਾਂ, ਉਹ ਮੈਨੂੰ ਹਾਂ ਉਹ ਇੱਦਾਂ ਹੀ ਜਾਣੀ ਕਿ ਪਿਆਰ ਕਰਦੇ ਆ, ਪਿਆਰ ਮਿਲਦਾ।
ਅੱਛਾ ਅੱਛਾ ਅੱਛਾ, ਇਹ ਤਾਂ ਫਿਰ ਬਹੁਤ ਛੋਟੇ ਹੁੰਦੇ ਯਾਨੀ ਕਿ ਕੰਮ ਚੱਲਿਆ ਕੰਮ।
ਹਾਂਜੀ ਹਾਂ, ਫਿਰ ਸਕੂਲ ਦੇ ਵਿੱਚ ਬਾਲ ਸਭਾ ਲੱਗਣੀ, ਉੱਥੇ ਗਾਉਣਾ ਜੀ।
ਅੱਛਾ ਅੱਛਾ।
ਹਾਂਜੀ ਹਾਂ, ਸਕੂਲਾਂ ਦੇ ਵਿੱਚ ਹੌਲੀ ਹੌਲੀ ਜਗਰਾਤਿਆਂ ਦੇ ਵਿੱਚ ਫਿਰ ਇੱਦਾਂ ਹੀ ਬਸ ਪ੍ਰੋਫੈਸ਼ਨਲ 'ਚ ਆ ਗਈ।
ਹੂੰ, ਨਹੀਂ ਨਹੀਂ, ਮੈਨੂੰ ਪਤਾ। ਅੱਛਾ ਅੱਛਾ ਅੱਛਾ। ਇਹ ਮਤਲਬ ਫਿਰ ਸਿੱਖਣਾ ਚਾਲੂ ਕੀਤਾ ਜਾਂ ਕੀ ਤੋਂ ਸਿੱਖੇ ਤੁਸੀਂ, ਮਤਲਬ ਵੀ ਇਹ ਕੰਮ?
ਇਹ ਜਿਹੜੀ ਮੇਰੀ ਸਟਾਰਟਿੰਗ ਸੀ ਉਹ ਗਿੱਦੜਬਾਹੇ ਤੋਂ ਹੋਈ ਸੀ ਉਸ।
ਗਿੱਦੜਬਾਹਾ।
ਹਾਂਜੀ, ਮੁਕਟ ਬਿਹਾਰੀ ਸ਼ਰਮਾ ਜੀ, ਮੋਹਣੀ ਸ਼ਰਮਾ ਜੀ ਕਹਿੰਦੇ ਸੀਗੇ।
ਹਾਂ, ਮੋਹਣੀ ਸ਼ਰਮਾ ਜੀ, ਹਾਂਜੀ ਹਾਂਜੀ।
ਹਾਂ, ਕੁਛ ਕੁ ਮਹੀਨੇ ਮੈਂ ਉੱਥੇ ਲਾਏ, ਉਹ ਤੋਂ ਬਾਅਦ ਫਿਰ ਮੈਂ ਇੱਥੇ ਬਠਿੰਡੇ ਆ ਗਿਆ ਜੀ ਉਸਤਾਦ ਸਰਗਮ ਜੀ ਕੋਲੇ ਜੀ, ਮਾਸਟਰ ਸੁਖਵਿੰਦਰ ਸਰਗਮ ਜੀ।
ਸੁਖਵਿੰਦਰ ਸਰਗਮ।
ਹਾਂਜੀ ਹਾਂਜੀ ਹਾਂ, ਫਿਰ ਉਹਨਾਂ ਕੋਲੇ ਮੈਂ ਕਾਫੀ ਸਮਾਂ ਬਤੀਤ ਕੀਤਾ ਅਤੇ ਹੁਣ ਅਸੀਂ ਇਕੱਠੇ ਹੀ, ਮੰਨ ਲਓ ਮੇਰਾ ਕੰਮ ਆ ਜਿਹੜਾ ਪ੍ਰੋਗਰਾਮ ਆ, ਉਹ ਬਾਈ ਗਮਦੂਰ ਜੀ, ਅਸੀਂ ਇਕੱਠੇ ਹੀ ਰਹਿੰਦੇ ਹਾਂ।
ਅੱਛਾ ਅੱਛਾ ਅੱਛਾ।
ਉਹਨਾਂ ਤੋਂ ਵੀ ਕੁਛ ਨਾ ਕੁਛ ਅਸੀਂ ਬਰੀਕੀਆਂ ਸਿੱਖਦੇ ਹਾਂ। ਚਲੋ ਉਸਤਾਦ ਜੀ ਤੋਂ ਜਿਹੜਾ ਕੁਛ ਸਿੱਖਣਾ ਸਿੱਖਣਾ ਹੀ ਹੁੰਦਾ ਜੀ, ਅਤੇ ਉਹਨਾਂ ਦੇ ਨਾਲ ਵੀ ਜਾਣੀ ਕਿ ਸੰਗਤ ਸਾਡੀ ਰਹਿੰਦੀ ਹੈ ਬਾਈ ਗਮਦੂਰ ਜੀ ਨਾਲ ਜੀ।
ਹੂੰ ਹੂੰ ਹੂੰ। ਬਹੁਤ ਅੱਛੀ ਗੱਲ ਹੈ। ਅੱਛਾ ਅੱਛਾ ਅੱਛਾ।
ਹਾਂਜੀ।
ਜਦੋਂ ਤੁਸੀਂ ਮਤਲਬ ਇਹ ਗਾਣਾ, ਮਤਲਬ ਤੁਹਾਡਾ ਕਿੰਨਵਾਂ ਗਾਣਾ ਰਿਕਾਰਡ ਤੇ?
ਇਹ ਤਾਂ ਮੇਰਾ ਹੁਣ ਦੇਖ ਲਓ ਜੀ, ਜਿਹੜਾ ਸੰਘਰਸ਼ ਆ, ਦੋ ਹਜ਼ਾਰ ਸੱਤ ਵੇਲੇ ਮੈਂ ਕੈਸਟ ਕੀਤੀ ਸੀ ਖੇਤਾਂ ਦਾ ਰਾਜਾ, ਸੁਦੇਸ਼ ਕੁਮਾਰੀ ਨਾਲ ਆਈ ਸੀਗੀ ਪਹਿਲੀ ਕੈਸਟ।
ਅੱਛਾ ਅੱਛਾ। ਪਹਿਲੀ ਕੈਸਟ ਸੁਦੇਸ਼ ਕੁਮਾਰੀ ਨਾਲ।
ਹਾਂਜੀ ਹਾਂ, ਹਾਂਜੀ ਹਾਂ। ਚਲੋ ਉਹ ਕਿਹਨੇ ਕੀਤੀ, ਕਿਵੇਂ ਹੋਈ, ਕੀ ਹੋਇਆ, ਉਹਦੇ ਬਾਰੇ ਚਲੋ ਆਪਾਂ ਜ਼ਿਆਦਾ ਜ਼ਿਕਰ ਨਹੀਂ ਕਰਾਂਗੇ, ਪਰ ਉਹ ਉਹਦੇ ਵਿੱਚ ਮੇਰਾ ਬਹੁਤ ਵੱਡਾ ਫਰੋਡ ਹੋਇਆ ਸੀਗਾ ਜੀ।
ਅੱਛਾ ਜੀ, ਕਿਆ ਬਾਤ। ਹੂੰ।
ਘਰੋਂ ਤਾਂ ਮੈਂ ਮੰਨ ਲਓ ਵੀ ਬਹੁਤ ਜ਼ਿਆਦਾ ਗਰੀਬ ਫੈਮਿਲੀ ਚੋਂ ਮੈਂ ਬਿਲੋਂਗ ਕਰਦਾ ਜੀ।
ਨਹੀਂ ਨਹੀਂ, ਹਾਂ ਬਿਲਕੁਲ। ਅੱਛਾ
ਮੇਰੇ ਪਾਪਾ ਜੀ ਤਾਂ ਦਿਹਾੜੀ ਕਰਦੇ ਸੀ ਵਿਚਾਰੇ, ਅਤੇ ਮੰਮਾ ਹੁਣਾਂ ਨੇ ਕੰਮ ਧੰਦਾ ਕਰਕੇ ਸਾਨੂੰ ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ ਜੀ।
ਅੱਛਾ।
ਹਾਂਜੀ ਹਾਂ। ਅਤੇ ਉਸ ਟਾਈਮ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਜਿਹੜਾ ਸਾਰਾ ਪੈਸਾ ਸੀ ਢਾਈ ਤਿੰਨ ਲੱਖ ਰੁਪਈਆ, ਉਹ ਵਿਆਜੂ ਚੱਕ ਕੇ ਲਾਇਆ ਹੋਇਆ ਸੀ ਜੀ।
ਢਾਈ ਤਿੰਨ ਲੱਖ ਰੁਪਈਆ ਦੋ ਹਜ਼ਾਰ ਸੱਤ ਚ ਵਿਆਜ ਤੇ ਚੱਕ ਕੇ ਲਾਇਆ।
ਢਾਈ ਤਿੰਨ ਲੱਖ ਰੁਪਈਆ ਵਿਆਜ 'ਤੇ, ਹਾਂਜੀ ਸਾਰਾ ਜੀ। ਉਹ ਮੈਂ ਕੰਪਨੀ ਨੂੰ ਦਿੱਤਾ ਸੀਗਾ ਜੀ।
ਅੱਛਾ, ਕੰਪਨੀ ਨੂੰ ਦਿੱਤਾ।
ਹਾਂਜੀ ਹਾਂ ਹਾਂ, ਉਹ ਕਹਿੰਦੇ ਸੀ ਵੀ ਪਹਿਲੀ ਕਿਸ਼ਤ 'ਤੇ ਤੂੰ ਪੈਸੇ ਲਾਉਣੇ ਆ ਅਤੇ ਬਾਕੀ ਦੋ ਅਸੀਂ ਕਿਹੜੀਆਂ ਹੋਰ ਕਰਾਂਗੇ, ਉਹ 'ਤੇ ਅਸੀਂ ਲਾਵਾਂਗੇ।
ਹੂੰ।
ਉਹ ਕੀਤੀਆਂ ਨਹੀਂ ਜੀ ਉਹ।
ਅੱਛਾ, ਬਾਕੀ ਦੀਆਂ ਦੋ ਫਿਰ ਉਹਨਾਂ ਨੇ ਕੀਤੀਆਂ? ਅੱਛਾ, ਕੀਤੀਆਂ ਨਹੀਂ।
ਹਾਂਜੀ ਹਾਂ, ਉਹ ਕੀਤੀਆਂ ਨਹੀਂ ਗੀਆਂ। ਜਦੋਂ ਮੈਂ ਪੁੱਛਿਆ ਜਾ ਕੇ, ਮੈਨੂੰ ਹੋਰਾਂ ਬੰਦੇ ਨੇ ਪੁੱਛਿਆ ਵੀ ਤੂੰ ਪੁੱਛ ਤਾਂ ਸਹੀ ਵੀ ਪਹਿਲੀ ਕਿਸ਼ਤ ਤੂੰ ਲਾ ਤੇ, ਹੁਣ ਦੂਜੀਆਂ ਦੋ ਕਿਸ਼ਤਾਂ ਕਿਉਂ ਨਹੀਂ ਕਰਦੇ?
ਹੂੰ।
ਉਹਨਾਂ ਨੇ ਲਿਖਣ ਦੇ ਵਿੱਚ ਇੱਕ ਜੇ ਪਾਈ ਹੋਈ ਸੀ ਵੀ ਜੇ ਪਹਿਲੀ ਕਿਸ਼ਤ ਚੱਲਦੀ ਹੈ ਜਾਂ ਉਹਨੂੰ ਹੁੰਗਾਰਾ ਮਿਲਦਾ, ਐਗਰੀਮੈਂਟ ਦੇ ਵਿੱਚ ਇੱਕ ਜੇ ਸ਼ਬਦ ਪਾਇਆ ਹੋਇਆ ਸੀ ਵੀ ਜੇ ਤੇਰੀ ਪਹਿਲੀ ਕਿਸ਼ਤ ਚੱਲਦੀ ਹੈ ਤਾਂ ਅਸੀਂ ਦੋ ਕਰਾਂਗੇ ਜੀ।
ਐਗਰੀਮੈਂਟ ਦੇ ਵਿੱਚ, ਹਾਂ। ਜੇਕਰ ਜੇਕਰ
ਉਦੋਂ ਫਿਰ ਮੈਨੂੰ ਪਤਾ ਹੀ ਨਹੀਂ ਸੀ ਇਹਨਾਂ ਚੀਜ਼ਾਂ ਦਾ ਵੀ ਮੈਂ ਹੈ ਨਾ ਕੀ, ਮੈਂ ਇੱਕ ਬਿਲਕੁਲ ਨਵਾਂ ਸੀਗਾ ਜੀ।
ਕਲਾ ਹੂੰ। ਅੱਛਾ ਅੱਛਾ, ਫਿਰ ਉਹ ਤੁਹਾਡਾ ਜਿਹੜਾ ਮਤਲਬ ਢਾਈ ਤਿੰਨ ਲੱਖ ਤੁਸੀਂ ਕਹਿੰਦੇ ਹੋ ਲੱਗਿਆ ਹੈ, ਇਹ ਫਿਰ ਤੁਸੀਂ ਇਹਦਾ ਕਿਵੇਂ ਕਰਜ਼ ਉਤਾਰਿਆ ਜਾਂ ਕਿਵੇਂ ਭਰਪਾਈ ਹੋਈ?
ਹਾਂਜੀ। ਉਤਰੇ ਨਹੀਂ ਜੀ ਹਲੇ, ਮੈਂ ਲਾਈ ਜਾਂਦਾ ਜੀ ਹਲੇ ਵੀ, ਅੱਜ ਵੀ ਲਾਈ ਜਾਂਦਾ ਜੀ।
ਅੱਜ ਵੀ ਉਹ ਪੈਸੇ?
ਹਰ ਸਾਲ ਮੈਂ, ਹਾਂ ਹੁਣ ਮੈਂ ਕਿਉਂਕਿ ਤੁਹਾਨੂੰ ਪਤਾ ਵੀ ਘਰ ਨੂੰ ਚਲਾਉਣ ਵਾਸਤੇ ਕੋਈ ਨਾ ਕੋਈ ਕੰਮ ਕਰਨਾ ਪੈਂਦਾ ਜੀ।
ਅੱਛਾ ਅੱਛਾ ਅੱਛਾ।
ਅਤੇ ਹੁਣ ਮੈਂ ਸਿੰਗਿੰਗ ਦੇ ਨਾਲ ਨਾਲ ਮੈਨੂੰ ਮਲਵਈ ਗਿੱਧਾ ਜਾਗੋ ਕਰਨਾ ਪੈਂਦਾ।
ਅੱਛਾ, ਸਾਈਡ ਤੇ। ਅੱਛਾ ਅੱਛਾ, ਬਿਲਕੁਲ।
ਹਾਂਜੀ, ਉਹ ਸਾਈਡ 'ਤੇ ਜਿਹੜਾ ਮੇਰਾ ਕੰਮ, ਉਹ ਹਰ ਸੀਜ਼ਨ ਮੇਰਾ ਉਹ ਕਰਜ਼ੇ 'ਚ ਹੀ ਜਾਂਦਾ ਜੀ।
ਉਹ ਵੀ ਚਲੋ ਹੈ ਤਾਂ ਗਾਇਕੀ, ਹਾਂ।
ਜਿਹੜੇ ਹਾਲਾਤ ਪਹਿਲਾਂ ਸੀ, ਉਹਨਾਂ ਹਾਲਾਤਾਂ ਦੇ ਵਿੱਚ ਅੱਜ ਮੈਂ ਮੰਨ ਲਓ ਵੀ ਘੱਟ ਰਿਹਾ ਦਿਹਾੜੀਆਂ।
ਅੱਛਾ ਜੀ।
ਨਹੀਂ, ਇਹ ਗੀਤ ਚੱਲਣ ਤੋਂ ਬਾਅਦ ਮੈਨੂੰ ਲੱਗਦਾ ਵੀ ਹੁਣ ਤੁਹਾਡੇ ਦਿਨ।
ਚਲੋ ਉਹ ਤਾਂ ਪਰਮਾਤਮਾ ਦੀ ਕਿਰਪਾ ਹੋਈ ਆ।
ਹਾਂ, ਪਰ ਗੱਲ ਇਹ ਵੀ ਮਤਲਬ ਵੀ ਉਹ ਉਦੋਂ ਤੁਹਾਡੀ ਮੈਰਿਜ ਹੋਈ ਸੀ ਜਦੋਂ ਪਹਿਲੀ ਕੈਸਟ ਆਈ ਹੈ?
ਤੇ ਨਹੀਂ, ਉਦੋਂ ਮੇਰੀ ਮੈਰਿਜ ਨਹੀਂ ਹੋਈ ਸੀ ਜੀ।
ਅੱਛਾ ਅੱਛਾ, ਮੈਰਿਜ ਤੁਹਾਡੀ ਬਾਅਦ 'ਚ ਹੋਈ।
ਮੈਰਿਜ ਤਾਂ ਹੁੰਦੀ ਹੈ ਮੇਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਤੇ ਹਾਂਜੀ ਹਾਂ, ਤੇ ਬਾਰਾਂ ਤੇਰਾਂ ਦੇ ਵਿੱਚ ਹੀ ਮੈਂ ਮੰਨ ਕੇ ਚਲੋ ਮੈਰਿਜ ਮੈਰਿਜ ਹੋਣ ਦਾ ਵੀ ਕਾਰਨ ਕੀ ਸੀਗਾ ਜੀ, ਦੋ ਹਜ਼ਾਰ ਸੱਤ ਦੇ ਵਿੱਚ ਮੇਰੀ ਕੈਸਟ ਆਈ ਸੀ, ਅੱਠ ਨੌ ਦੇ ਵਿੱਚ ਮੈਂ ਥੋੜ੍ਹਾ ਬਹੁਤਾ ਕੰਮ ਲਾਇਆ, ਸਟੇਜਾਂ ਲਾਈਆਂ।
ਅੱਛਾ। ਹੂੰ ਹੂੰ।
ਦਸ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਮੇਰੇ ਸਿਰੋਂ ਪੈਸਾ ਨਹੀਂ ਲੈ ਰਿਹਾ, ਕਿਉਂਕਿ ਉਹ ਤਿੰਨ ਲੱਖ ਦਸ ਲੱਖ ਰੁਪਏ ਦੇ ਵਿੱਚ ਕਨਵਰਟ ਹੋ ਗਿਆ ਜੀ ਉਹ, ਜੱਜ ਦਾ ਹਿਸਾਬ ਕਿਤਾਬ ਲਾਈਏ ਤਾਂ।
ਵਿਆਜ ਵਗੈਰਾ ਇੰਟਰਸਟ ਲੱਗ ਗਿਆ।
ਹਾਂਜੀ ਹਾਂ, ਵੈਸੇ ਉਹ ਉਦੋਂ ਪਲੱਸ ਹੀ ਹੋਊਗਾ, ਮੈਂ ਜਿਹੜਾ ਅੰਦਾਜ਼ਾ ਜਾਂ ਮੋੜੀ ਜਾਂਦਾ ਉਹਦੀ ਗੱਲ ਕਰਦਾ ਮੈਂ, ਜਿਹੜਾ ਲੋਕਾਂ ਨੂੰ ਵਾਪਸ ਕਰੀ ਜਾਂਦਾ।
ਹੂੰ ਹੂੰ ਹੂੰ।
ਤਾਂ ਉਹ ਜਦੋਂ ਦੋ ਹਜ਼ਾਰ ਸੱਤ, ਅੱਠ, ਨੌ ਇਹ ਤਿੰਨ ਕੁ ਸਾਲ ਮੈਂ ਇਹਦੇ ਨਾਲ ਜੁੜਿਆ ਰਿਹਾ। ਦਸ ਅਤੇ ਗਿਆਰਾਂ ਦੇ ਵਿੱਚ ਆ ਕੇ ਫਿਰ ਮੇਰੇ ਮਾਤਾ ਜੀ ਬਿਮਾਰ ਹੁੰਦੇ ਆ, ਪੈਸਾ ਤਾਂ ਮੇਰੇ ਸਿਰੋਂ ਲੱਥ ਨਹੀਂ ਸੀ ਰਿਹਾ। ਜਦੋਂ ਮਾਤਾ ਜੀ ਬਿਮਾਰ ਹੋ ਗਏ, ਮੈਨੂੰ ਘਰ ਦੇ ਕਹਿੰਦੇ ਵੀ ਹੁਣ ਪੈਸਾ ਤਾਂ ਤੂੰ ਲਾ ਨਹੀਂ ਸਕਦਾ ਅਤੇ ਨਾ ਹੀ ਤੂੰ ਕਲਾਕਾਰ ਬਣ ਹੀ ਸਕਦਾ, ਅਤੇ ਤੇਰੀ ਹੁਣ ਮੈਰਿਜ ਕਰ ਦਿੰਦੇ ਹਾਂ। ਡਾਕਟਰ ਨੇ ਕਹਿ ਤਾ ਸੀਗਾ ਵੀ ਤੇਰੀ ਮੰਮੀ ਨੂੰ ਆਪਰੇਸ਼ਨ ਕਰਨਾ ਪਊਗਾ ਅਤੇ ਇਹਦੀ ਸੇਵਾ ਵਾਸਤੇ ਕੋਈ ਸਾਲ ਛੇ ਮਹੀਨੇ ਬੰਦਾ ਚਾਹੀਦਾ।
ਅੱਛਾ।
ਹੁਣ ਜਿਹੜਾ ਵੱਡਾ ਭਰਾ ਸੀ ਉਹ ਅਲੱਗ ਸੀ, ਭੈਣਾਂ ਅੱਡੋ ਅੱਡੀ ਵਿਆਹੀਆਂ ਹੋਈਆਂ ਜੀ, ਅਸੀਂ ਪੰਜ ਭੈਣ ਭਰਾ ਹਾਂ।
ਪੰਜ।
ਹਾਂਜੀ ਹਾਂ, ਉਹਨਾਂ ਨੇ ਤਿੰਨਾਂ ਚਾਰਾਂ ਨੇ ਹੱਥ ਖੜ੍ਹੇ ਕਰਤੇ ਵੀ ਅਸੀਂ ਤੈਨੂੰ ਸਾਂਭ ਨਹੀਂ ਸਕਦੇ, ਸਾਡੇ ਅੱਡੋ ਅੱਡੀ ਪਰਿਵਾਰਾਂ ਦੇ ਵਿੱਚ ਕੁੜੀਆਂ ਕਹਿੰਦੀਆਂ ਅਸੀਂ ਨਹੀਂ ਰਹਿ ਸਕਦੀਆਂ, ਅਤੇ ਵੱਡੇ ਭਰਾ ਨੇ ਵੀ ਕਹਿੰਦਾ ਤੈਨੂੰ ਪਤਾ ਹੀ ਹੈ ਵੀ ਘਰ ਦਾ ਸਿਸਟਮ ਆ ਨਾ, ਅਤੇ ਇਹ ਤਾਂ ਤੈਨੂੰ ਹੁਣ ਵਿਆਹ ਹੀ ਕਰਾਉਣਾ ਪਊਗਾ।
ਹੂੰ। ਮਤਲਬ ਇੱਕ ਵਕਤ ਹੀ ਪਿਆ ਤੁਹਾਡੇ ਤੇ ਜਾਣੀ ਕਿ।
ਹਾਂਜੀ ਹਾਂ, ਉਹ ਮੇਰੀ ਉਹਨਾਂ ਨੇ ਮੈਰਿਜ ਕਰਤੀ। ਮੈਰਿਜ ਤੋਂ ਬਾਅਦ ਫਿਰ ਜਮਾਂ ਹੀ ਜ਼ਿੰਦਗੀ ਉਲਟ ਪਲਟੀ ਹੋ ਗਈ, ਕਿਉਂਕਿ ਪਹਿਲੇ ਮੈਂ ਤਾਂ ਕਰਜ਼ਾਈ ਸੀਗਾ ਜੀ। ਫਿਰ ਪੰਜ ਕੁ ਸਾਲ ਸਾਡਾ ਜੱਦੋ ਜਹਿਦ ਚੱਲਿਆ, ਉਹਦਾ ਤਾਂ ਯਾਨੀ ਕਿ ਡਿਵੋਰਸ ਹੋ ਗਈ, ਸਾਡਾ ਖਹਿੜਾ ਛੁੱਟਿਆ ਜੀ ਇੱਕ ਦੂਜੇ ਦਾ।
ਅੱਛਾ ਅੱਛਾ।
ਹਾਂਜੀ ਹਾਂ, ਬਾਹਲੀਆਂ ਘਟਨਾਵਾਂ ਹੋ ਗਈਆਂ ਸੀਗੀਆਂ।
ਉਹ ਜਿਹੜੀ ਮੈਰਿਜ ਸੀ ਉਹ ਡਾਈਵੋਰਸ ਹੋ ਗਿਆ।
ਉਹ ਹੋ ਗਿਆ ਸੀ। ਹਾਂਜੀ ਹਾਂ, ਫਿਰ ਕਰਜ਼ੇ ਕੁਰਜ਼ੇ ਵਾਲੇ ਘਰੋਂ ਆਉਂਦੇ ਸੀ, ਮੈਂ ਘਰੋਂ ਭੱਜ ਜਾਂਦਾ ਸੀਗਾ ਜੀ।
ਇਹ
ਅਤੇ ਉਹ ਫਿਰ ਹੁਣ ਕਹਿੰਦੇ ਵੀ ਅਸੀਂ ਤਾਂ ਰਹਿ ਨਹੀਂ ਸਕਦੇ ਇੱਥੇ, ਕੋਈ ਇਕੱਲੀ ਨੂੰ ਆ ਕੇ ਉੱਥੇ ਮੰਦਾ ਚੰਗਾ ਬੋਲਦੇ ਸੀ ਲੋਕ।
ਅੱਛਾ ਅੱਛਾ। ਨਹੀਂ ਨਹੀਂ, ਉਹ ਸਹੀ ਸੀ ਵਿਚਾਰਿਆ।
ਹਾਂਜੀ ਹਾਂ, ਹੈਂ।
ਨਹੀਂ, ਫਿਰ ਉਦੋਂ ਕੋਈ ਕੰਮ ਨਹੀਂ ਚੱਲਿਆ, ਕੋਈ ਅਖਾੜਾ ਜਾਂ ਕੋਈ ਹੋਰ ਕੰਮ ਨਹੀਂ ਚੱਲਿਆ ਸੀ ਤੁਹਾਡਾ?
ਨਾ ਨਾ ਜੀ, ਕੁਛ ਨਹੀਂ ਚੱਲਿਆ। ਦੋ ਹਜ਼ਾਰ ਅਠਾਰਾਂ 'ਚ ਆ ਕੇ ਮਲਵਈ ਗਿੱਧੇ 'ਚ ਆ ਕੇ ਮਾੜਾ ਮੋਟਾ ਮੈਨੂੰ ਕੰਮ ਮਿਲਿਆ ਜੀ।
ਡਾਈਵੋਰਸ ਹੋ ਗਿਆ
ਹਾਂਜੀ
ਤੇ ਬੁਰਾ ਵਕਤ ਆ ਗਿਆ, ਤੇ ਤੁਹਾਡਾ ਮਤਲਬ ਵੀ ਤੁਸੀਂ ਕਰਜ਼ਾ ਵੀ ਦੇਣਾ ਸੀ, ਤੇ ਤੁਹਾ ਤੁਸੀਂ ਮਤਲਬ ਕਿੱਥੇ ਜਾਂਦੇ ਸੀ ਆਪਣੀ ਉਦਾਸੀ ਦੂਰ ਕਰਨ ਜਾਂ ਮਤਲਬ ਆਪਣੇ ਆਪ ਨੂੰ ਖੁਸ਼ ਰੱਖਣ ਲਈ?
ਹਾਂਜੀ। ਉਦਾਸੀ ਦੂਰ ਕਰਨ, ਹਾਂ।
ਕਿਸੇ ਘ- ਘਰ ਦੇ ਵਿੱਚ ਕਿਸੇ ਰਿਸ਼ਤੇਦਾਰ ਜਾਂ ਕਿਸੇ ਕਲਾਕਾਰ ਕੋਲ ਜਾਂਦੇ ਹੋਵੋਗੇ?
ਨਹੀਂ ਨਹੀਂ, ਮੈਂ ਰਿਸ਼ਤੇਦਾਰ ਕੋਲੇ ਕਿਤੇ ਵੀ ਨਹੀਂ ਗਿਆ। ਜ਼ਿਆਦਾਤਰ ਜੇ ਮੈਂ ਸਾਥ ਦਿੱਤਾ ਤਾਂ ਮੇਰੀਆਂ ਭੈਣਾਂ ਗੋਨਿਆਂ ਨੇ ਦੋ, ਉਹਨਾਂ ਨਾਲ ਹੀ ਮੇਰਾ ਦੁੱਖ ਜ਼ਿਆਦਾ ਸਾਂਝਾ ਹੁੰਦਾ ਸੀਗਾ ਅਤੇ ਉਹੀ ਮੇਰੇ ਦੁੱਖਾਂ ਦੇ ਵਿੱਚ ਯਾਨੀ ਕਿ ਜ਼ਿਆਦਾ ਹਿੱਸੇਦਾਰ ਰਹੀਆਂ ਵਿਚਾਰੀਆਂ, ਜਿਨ੍ਹਾਂ ਕਰਕੇ ਮੈਂ ਬਚਿਆ ਰਿਹਾ ਜੀ।
ਹਾਂਜੀ ਹਾਂਜੀ। ਹਾਂ।
ਅਤੇ ਉਸ ਤੋਂ ਬਾਅਦ ਜੇ ਕੋਈ ਦੂਸਰੇ ਅਤੇ ਤੀਸਰੇ ਪਰਸਨ ਸੀਗੇ, ਆਪਣੇ ਪੰਜਾਬੀ ਲੋਕ ਗਾਇਕ ਗੁਰਮੀਤ ਗਿੱਲ ਅਤੇ ਉਹਨਾਂ ਦੇ, ਹਾਂਜੀ ਆ ਜਿਹੜੇ ਮਿਸਿਜ ਸੁਖਪ੍ਰੀਤ ਗਿੱਲ, ਇਹ ਉਹਨਾਂ ਨੂੰ ਮੈਂ ਚਾਚਾ ਕਹਿਣਾ ਜੀ, ਗਿੱਲ ਸਾਹਿਬ ਨੂੰ।
ਅੱਛਾ, ਗੁਰਮੀਤ ਗਿੱਲ। ਹਾਂਜੀ। ਹਾਂਜੀ ਹਾਂਜੀ।
ਅਤੇ ਜਿਹੜੇ ਮੰਨ ਲਓ ਸੁਖਪ੍ਰੀਤ ਗਿੱਲ ਜੀ ਆ, ਉਹ ਮੇਰੇ ਮਾਸੀ ਆ ਜੀ।
ਅੱਛਾ ਅੱਛਾ ਅੱਛਾ।
ਅਤੇ ਜਿਹੜਾ ਜ਼ਿਆਦਾ ਮਾੜਾ ਸਮਾਂ ਮੈਂ ਉਹਨਾਂ ਕੋਲ ਬਿਤਾਇਆ ਹੋਇਆ ਜੀ, ਅਤੇ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ, ਮੈਨੂੰ ਇੰਨਾ ਕੁ ਉਹਨਾਂ ਨੇ ਸੰਭਾਲਿਆ, ਦਿਲਾਸਾ ਵੀ ਦੇਣਾ ਵੀ ਕੋਈ ਗੱਲ ਨਹੀਂ ਪੁੱਤ, ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਆ। ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ। ਅਤੇ ਉਸ ਤੋਂ ਬਾਅਦ ਫਿਰ ਜਲੰਧਰ 'ਚ ਇੱਕ ਮੇਰਾ ਮਿੱਤਰ ਹੈ ਜੀ, ਸੋਹਣ, ਸੋਹਣ ਬਾਈ।
ਹੂੰ ਹੂੰ। ਜਲੰਧਰ।
ਹਾਂਜੀ ਹਾਂ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ ਮਾੜੇ ਸਮੇਂ 'ਚ। ਫਿਰ ਉਹਨਾਂ ਨੇ ਮੈਨੂੰ ਆਪਦੇ ਕੋਲੇ ਰੱਖਿਆ ਅਤੇ ਉਹਨਾਂ ਨੇ ਮੈਨੂੰ ਹਾਰਮੋਨੀਅਮ ਲੈ ਕੇ ਦਿੱਤਾ ਵੀ ਲੈ ਤੂੰ ਬਸ ਇੱਥੇ ਰਿਆਜ਼ ਕਰ, ਕੁਛ ਨਹੀਂ ਹੁੰਦਾ, ਇਸ ਸਮੇਂ ਨੂੰ ਆਪਾਂ ਲੜ ਕੇ ਟਪਾ ਲਾਂਗੇ ਅਤੇ ਜਿੱਤਾਂਗੇ, ਕੋਈ ਗੱਲ ਨਹੀਂ, ਕਹਿੰਦਾ ਹੌਸਲਾ ਰੱਖ। ਉਹਨਾਂ ਵੀ ਮੈਨੂੰ ਬਹੁਤ ਹੌਸਲਾ ਦਿੱਤਾ ਉਹਨਾਂ ਨੇ ਵੀ ਜੀ, ਉਹਨਾਂ ਦੇ ਘਰਦਿਆਂ ਨੇ, ਭਾਬੀ ਕ੍ਰਿਸ਼ਨਾ। ਅਤੇ ਇੱਕ ਸਪੈਸ਼ਲੀ ਮੇਰਾ ਰੂਮ ਹੁੰਦਾ ਸੀਗਾ, ਬੱਚੇ ਅੱਜ ਵੀ ਹਰਮਨ ਵਾਲੇ ਰੂਮ ਨਾਲ ਹੀ ਉੱਥੇ ਯਾਦ ਕਰਦੇ ਆ, ਕਾਫੀ ਵੱਡੇ ਵੱਡੇ ਹੋ ਗਏ। ਅਤੇ ਬਾਈ ਦੀ ਬੇਟੀ ਦਾ ਜਨਮ ਤਾਂ ਮੇਰੇ ਹੱਥਾਂ 'ਚ ਹੀ ਹੋਇਆ ਸੀਗਾ, ਬਾਈ ਸੋਹਣ ਦੀ ਬੇਟੀ। ਅਤੇ ਉਸ ਤੋਂ ਬਾਅਦ ਹੁਣ ਵੱਡੇ ਹੋ ਗਏ, ਹੁਣ ਉਹ ਜਦੋਂ ਵੀ ਕੋਈ ਚੀਜ਼ ਵਕਤ ਉੱਥੋਂ ਚੱਕਣੀ ਆ ਕਮਰੇ 'ਚੋਂ, ਅੱਛਾ ਚਾਚੂ ਹਰਮਨ ਵਾਲੇ ਕਮਰੇ 'ਚ ਪਈ ਆ। ਇੱਕ ਮੇਰਾ ਉੱਥੇ ਵੱਖ ਵੱਖਰਾ ਰੂਮ ਉਹਨਾਂ ਨੇ ਦਿੱਤਾ ਹੋਇਆ ਸੀਗਾ ਵੀ ਤੂੰ ਇੱਥੇ ਰਹਿਣਾ, ਇੱਥੇ ਖਾਣਾ ਪੀਣਾ, ਇੱਥੇ ਅਰੇ ਆਪਣਾਪਨ ਹਾਂ ਬਹੁਤ ਜ਼ਿਆਦਾ ਜੀ।
ਮਤਲਬ ਆਪਣਾਪਨ ਬਹੁਤ ਜ਼ਿਆਦਾ ਹੈ, ਪਰਿਵਾਰਕ ਸਿਸਟਮ।
ਹਾਂਜੀ ਹਾਂ,
ਠੀਕ ਠੀਕ।
ਹਾਂਜੀ ਹਾਂ। ਅਤੇ ਬਹੁਤ ਜਣਿਆਂ ਦਾ ਸਾਥ ਮੇਰੀ ਜ਼ਿੰਦਗੀ 'ਚ ਰਿਹਾ। ਹੋ ਸਕਦਾ ਵੀ ਇਹ ਕਈਆਂ ਬੰਦਿਆਂ ਦੇ ਮੈਂ ਨਾਂ ਲੈਣੇ ਭੁੱਲ ਗਿਆ ਹੋਵਾਂ, ਮਾਫੀ ਚਾਹੁੰਦਾ ਗਾ। ਬਹੁਤ ਬੰਦਿਆਂ ਨੇ ਮੈਨੂੰ ਸੰਭਾਲਿਆ ਜੀ ਮਾੜੇ ਟਾਈਮ ਦੇ ਵਿੱਚ, ਅਤੇ ਵੱਡਾ ਸ਼ੁਕਰਾਨਾ ਮੈਂ ਰੱਬ ਦਾ ਕਰਦਾ ਨਾ, ਜਿਹੜੇ ਹਿਸਾਬ ਨਾਲ ਮੇਰੇ 'ਤੇ ਉਹ ਦਿਨ ਆ ਗਏ ਸੀ, ਕਈ ਵਾਰੀ ਮੈਂ ਖੁਦਕੁਸ਼ੀ ਕਰਨੀ ਚਾਹੀ ਅਤੇ ਉਹਨੇ ਮੈਨੂੰ ਸੰਭਾਲਿਆ, ਰੱਬ ਨੇ ਸੰਭਾਲਿਆ ਮੈਨੂੰ। ਨਾ ਉਹਨੇ ਮੈਨੂੰ ਮਰਨ ਦਿੱਤਾ, ਨਾ ਉਹਨੇ ਮੈਨੂੰ ਨਸ਼ੇ 'ਚ ਪੈਣ ਦਿੱਤਾ ਅਤੇ ਨਾ ਮੈਨੂੰ ਉਹਨੇ ਪਾਗਲ ਹੋਣ ਦਿੱਤਾ। ਕਿਉਂਕਿ ਜਦੋਂ ਬੰਦੇ ਸਿਰ ਕਰਜ਼ਾ ਚੜ੍ਹ ਜਾਂਦਾ, ਉਦੋਂ ਤਿੰਨ ਰਸਤੇ ਬੰਦੇ ਦੇ ਮੂਹਰੇ ਆਉਂਦੇ ਆ, ਜਾਂ ਖੁਦਕੁਸ਼ੀ, ਜਾਂ ਬੰਦਾ ਪਾਗਲ ਹੋ ਜਾਂਦਾ, ਅਤੇ ਜਾਂ ਬੰਦਾ ਮੰਨ ਕੇ ਚੱਲੋ ਵੀ ਨਸ਼ਿਆਂ ਦੇ ਵਿੱਚ ਪੈ ਜਾਂਦਾ।
ਨਸ਼ੇ ਬਿਲਕੁਲ ਬਿਲਕੁਲ।
ਪਰ ਮੈਨੂੰ ਉਹਨੇ ਤਿੰਨਾਂ ਗੱਲਾਂ ਤੋਂ ਬਚਾ ਕੇ ਰੱਖਿਆ।
ਇਹ ਤੁਹਾਡੀ ਜੋ will power ਸੀ ਜਾਂ ਹਾਂ, ਇਹ ਬਲੈਸਿੰਗ ਸੀ ਗੋਡ ਦੀ।
ਬੜਾ ਮੈਂ ਵੱਡਾ ਸ਼ੁਕਰਾਨਾ ਰੱਬ ਦਾ ਕਰਦਾ। ਹਾਂਜੀ ਹਾਂਜੀ ਹਾਂ। ਅਤੇ
ਨਹੀਂ ਨਹੀਂ, ਹੁਣ ਤੁਹਾਡੀ ਤੁਹਾਡੇ ਜਿਹੜੇ ਬੱਚੇ ਹੈ, ਉਹ ਇੱਕ ਹੋਰ ਮੈਰਿਜ ਹੋਈ ਤੁਹਾਡੀ?
ਹਾਂਜੀ, ਇਹ ਤੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਮੈਰਿਜ ਹੋਈ ਹੈ ਜੀ।
ਅੱਛਾ, ਅਲੱਗ ਜੀ ਰੀਮੈਰਿਜ ਕੀਤੀ ਹੈ।
ਹਾਂਜੀ ਹਾਂਜੀ ਹਾਂ।
ਅੱਛਾ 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 ਅੱਛਾ। ਉਹ ਬੱਚੇ ਨਹੀਂ ਸੀ ਹੁਣ ਪਹਿਲਾਂ?
ਨਾ, ਪਹਿਲਾਂ ਬੱਚੇ ਨਹੀਂ ਸੀਗੇ ਜੀ। ਹਾਂਜੀ ਹਾਂਜੀ ਹਾਂ, ਹੁਣ ਬੱਚਾ ਇੱਕ ਬੇਟਾ ਪੰਜ ਸਾਲ ਦਾ।
ਹੁਣ ਬੱਚੇ ਹੋਏ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਵੀ ਅਗਲੇ ਜਿਹੜੇ ਗੀਤ ਤੁਸੀਂ ਹੋਰ ਕਰ ਰਹੇ ਹੋ?
ਹਾਂਜੀ ਹਾਂ। ਅੱਗੇ ਹੁਣ ਅਸੀਂ ਇਹਦੇ ਬਾਅਦ ਜਾਣੀ ਕਿ ਉਹ ਜਿਹੜਾ ਕੰਮ ਸੀਗਾ ਕਿਤੇ ਜਾ ਕੇ ਬੈਠਣ ਦਾ, ਉਹ ਹੁਣ ਅਗਲਾ ਗਾਣਾ ਦੀ ਇਹ ਹੈ ਕਹਾਣੀ ਵੀ ਉਹ ਘਰੀ ਮਹਿਫਲ ਲਾ ਕੇ ਬਹਿਣ ਲੱਗ ਗਿਆ, ਅਤੇ ਉਹ ਇੱਦਾਂ ਦੀ ਗੱਲਬਾਤ ਉਹ ਤੁਹਾਨੂੰ ਬਹੁਤ ਜਲਦੀ ਤੁਹਾਡੇ ਪੇਸ਼ ਕਰਾਂਗੇ।
ਹੂੰ। ਅੱਛਾ ਅੱਛਾ।
ਹਾਂਜੀ।
ਲਗਭਗ ਤੁਸੀਂ ਆਪ ਹੀ ਲਿਖਦੇ ਹੋ ਆਪਣੇ ਗੀਤਾਂ ਨੂੰ?
ਨਹੀਂ, ਇਹ ਤਾਂ ਮੈਂ ਗਾਣਾ ਆਪ ਹੀ ਲਿਖਿਆ ਸੀਗਾ, ਪਰ ਹੁਣ ਜਿਹੜੇ ਅਗਲੇ ਗਾਣੇ ਲਿਖੇ ਹੋਏ ਆ, ਉਹ ਜਿਹੜੇ ਪਹਿਲਾਂ ਵਿਚਾਰੇ ਦੋ ਹਜ਼ਾਰ ਨੌ 'ਚ ਮੇਰੇ ਨਾਲ ਜੁੜੇ ਹੋਏ ਸੀਗੇ ਮੇਰੇ ਬਾਈ ਗੀਤਕਾਰ ਲੀਲਾ ਸਾਬੋ ਕੋਟਲੀ, ਭਿੰਦਾ ਘੱਗਿਆਂ ਵਾਲਾ, ਬਲਜਿੰਦਰ ਸਿੱਧੂ ਰਾਏਖਾਨੇ ਵਾਲਾ, ਇਹ ਹੈਪੀ ਬਾਈ ਔਲਖਾਂ ਤੋਂ ਕਾਫੀ ਬੰਦੇ ਮੇਰੇ ਨਾਲ ਉਦੋਂ ਜੁੜੇ ਹੋਏ ਸੀਗੇ।
ਅੱਛਾ ਅੱਛਾ ਅੱਛਾ। ਅੱਛਾ ਅੱਛਾ। ਹਾਂ।
ਉਹ ਅੱਜ ਵੀ ਦੁਬਾਰਾ ਮੇਰੇ ਨਾਲ ਜੁੜ ਗਏ ਜੀ ਉਹਨਾਂ ਗੱਲਾਂ, ਕਿਉਂਕਿ ਪਹਿਲਾਂ ਤਾਂ ਮੈਂ ਗਾਇਬ ਰਿਹਾ ਜੀ, ਉਹ ਕਰਜ਼ੇ ਕਰਕੇ ਫਿਰ ਮੈਂ ਉਹ ਕੁਛ ਇੱਧਰ ਉੱਧਰ ਹੈ ਨਾ ਕੰਮ ਧੰਦੇ ਕਰਕੇ ਅਤੇ ਉਹ ਸੈਟਿੰਗ ਨਹੀਂ ਸੀ ਕੋਈ ਬਹਿੰਦੀ।
ਹੂੰ।
ਫਿਰ ਹੁਣ ਜਦੋਂ ਦੁਬਾਰਾ ਮੈਂ ਇਹ ਗਾਣਾ ਕੀਤਾ ਅਤੇ ਹੁਣ ਦੁਬਾਰੇ ਫਿਰ ਫਿਰ ਮੇਰੇ ਨਾਲ ਉਵੇਂ ਉਵੇਂ ਟੱਚ 'ਚ ਆ ਗਏ, ਜਿਵੇਂ ਉਹਨਾਂ ਨੂੰ ਪਤਾ ਲੱਗਿਆ ਜੀ।
ਤੇ ਜਿਹੜੇ ਜਿਹੜਾ ਤੁਹਾਡਾ ਬੁਰਾ ਵਕਤ ਸੀਗਾ, ਉਸ ਜ਼ਮਾਨੇ ਦੇ ਵਿੱਚ, ਉਸ ਸਮੇਂ 'ਚ ਜਿਹੜੇ ਮਿੱਤਰਾਂ ਨੇ ਜਾਂ ਸੱਜਣਾਂ ਨੇ ਤੁਹਾਡਾ ਸਾਥ ਦਿੱਤਾ ਹੈ, ਇਹ ਉਹ ਕੌਣ ਨੇ ਤੇ ਉਹਨਾਂ ਦਾ ਸ਼ੁਕਰੀਆ ਕਰਨਾ ਚਾਹੋਗੇ ਤੁਸੀਂ?
ਹਾਂਜੀ, ਸ਼ੁਕਰੀਆ। ਹਾਂਜੀ ਹਾਂ, ਬਾਈ ਕਸ਼ਮੀਰ ਆਪਣੇ ਹੁਣ ਤਾਂ ਕੋਠੇ ਨਾਥੀਆਂ ਰਹਿੰਦੇ ਆ, ਬਰਾੜ ਭੱਠੇ ਤੋਂ ਜੋਬ ਕਰਦੇ ਹੈਗੇ, ਅਤੇ ਉਹਨਾਂ ਦੇ ਨਾਲ ਹੀ ਬਾਊ ਬਰਾੜ ਜੀ, ਬਰਾੜ ਸਾਹਿਬ ਬਾਊ ਜੀ, ਹਾਂ ਜੀ ਹਾਂ, ਘੋਖੜੇ ਵਾਲੇ, ਜਿਨ੍ਹਾਂ ਦੇ ਬਾਈ ਕਸ਼ਮੀਰ ਜੀ ਮੰਨ ਲਓ ਵੀ ਉਹ ਕਾਰਗੁਜ਼ਾਰੀ ਨੂੰ ਸੰਭਾਲਦੇ ਉਹਨਾਂ ਦੇ ਭੱਠੇ ਦੀ।
ਹੂੰ। ਹੂੰ। ਬੱਬੂ। ਹੂੰ। ਅੱਛਾ। ਅੱਛਾ ਅੱਛਾ।
ਬਾਈ ਕਸ਼ਮੀਰ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਉੱਥੇ ਇੱਕ ਬਾਈ ਨਾਲ ਹੀ ਹਰਜਿੰਦਰ ਸਰਪੰਚ ਬਾਈ ਕੋਠੇ ਨਾਥੀਆਂ ਤੋਂ, ਉਹਨਾਂ ਨੇ ਬਹੁਤ ਸਾਥ ਦਿੱਤਾ।
ਹੂੰ।
ਅਤੇ ਬਾਈ ਮੇਛਾ ਬਹੁਤ ਅੱਛੇ ਵਧੀਆ ਕਲਾਕਾਰ ਆ, ਲਵ ਦਿਲ ਮੇਛਾ, ਹਾਂਜੀ ਹਾਂ।
ਅੱਛਾ ਅੱਛਾ। ਅੱਛਾ ਅੱਛਾ।
ਅਤੇ ਬਾਈ ਵੀਰਾ ਮੇਰੇ ਜਿਹੜੇ ਪੜੋਸੀ ਆ ਗੁਆਂਢ 'ਚ, ਉਹ ਛੋਟੇ ਹੁੰਦਿਆਂ ਤੋਂ ਜਾਣੀ ਕਿ ਮੇਰੀ ਬੱਠਲ 'ਤੇ ਰਿਹਰਸਲ ਕਰਾਉਣੀ ਉਹਨਾਂ ਨੇ।
ਅੱਛਾ ਅੱਛਾ।
ਹਾਂਜੀ, ਪੜ੍ਹਦੇ ਸੀ ਛੋਟੇ ਸੀ, ਸਕੂਲੋਂ ਆਉਣਾ, ਆ ਕੇ ਸਿਲਵਰ ਦਾ ਬੱਠਲ ਹੁੰਦਾ ਸੀਗਾ, ਉਹ ਬੱਠਲ ਪਿੱਛੇ ਵੀ ਸਾਡੇ 'ਤੇ ਕਾਫੀ ਕੁੱਟ ਪੈਂਦੀ ਹੁੰਦੀ ਸੀ, ਉਹ ਚਿੱਬਾ ਹੋ ਜਾਂਦਾ ਸੀ, ਵਜਾਉਂਦੇ ਸੀ ਅਸੀਂ। ਅਤੇ ਉਹਦੀ ਦਾਦੀ ਨੇ ਸਾਨੂੰ ਦੋਨਾਂ ਨੂੰ ਗਾਲਾਂ ਕੱਢਣੀਆਂ, ਕੁੱਟਣਾ ਮਾਰਨਾ, ਅਸੀਂ ਫਿਰ ਦੂਜੇ ਦਿਨ ਚੱਕ ਲੈਣਾ, ਫਿਰ ਉਵੇਂ ਚੱਲਦਾ ਸੀ ਕੰਮ ਜੀ।
ਅੱਛਾ ਅੱਛਾ ਅੱਛਾ।
ਹਾਂਜੀ
ਜਦੋਂ ਮਤਲਬ ਵੀ ਤੁਹਾਡੀ ਕੈਸਟ ਨਹੀਂ ਚੱਲੀ, ਕਰਜ਼ਾ ਹੋ ਗਿਆ, ਉਹ ਤੋਂ ਲੈ ਕੇ ਫਿਰ ਤੁਸੀਂ ਅਠਾਰਾਂ 'ਚ ਤੁਸੀਂ ਕਹਿੰਦੇ ਮੈਂ ਥੋੜਾ ਸਿਰ ਚੱਕਣਾ, ਫਿਰ ਉਹ ਉਹਨਾਂ ਚਿਰ ਤੁਸੀਂ ਕੀ ਕੰਮ ਵਿੱਢਿਆ ਜਾਂ ਕੀ ਕਰਦੇ ਸੀਗੇ?
ਹਾਂਜੀ ਹਾਂਜੀ। ਉਹਨਾਂ ਤਾਂ ਉਹ ਸਮਾਂ ਔਖਾ ਜੀ ਦੱਸਣਾ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਸੰਤਾਪ ਹਟਾਇਆ।
ਅੱਛਾ।
ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਮੈਂ ਕੁਝ ਇਹੋ ਜਿਹੇ ਹਾਲਾਤ ਆ ਜਾਂਦੇ ਸੀਗੇ ਵੀ ਯਾਰ ਅੱਜ ਮਰ ਜਾਈਏ, ਅੱਜ ਆਪਣੇ ਆਪ ਨੂੰ ਖਤਮ ਕਰ ਲਈਏ।
ਹਾਂ।
ਪਰ ਮੈਨੂੰ ਜ਼ਰੂਰ ਕਿਤੇ ਨਾ ਕਿਤੇ ਮੇਰੇ ਪਰਮਾਤਮਾ 'ਤੇ ਵਿਸ਼ਵਾਸ ਸੀਗਾ ਵੀ ਮੈਨੂੰ ਉਹ ਜ਼ਰੂਰ ਲੋਕਾਂ 'ਚ ਲਿਆ ਕੇ ਖੜ੍ਹਾ ਕਰੂਗਾ। ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਮੈਂ ਕਿਸੇ ਦੇ ਘਰਾਂ 'ਚ ਰੋਟੀ ਤੱਕ ਵੀ ਰਿਹਾ ਹੋਇਆ ਵੀ ਇਕੱਲੀ ਰੋਟੀ ਮਿਲ ਜੇ ਬਸ, ਇੱਥੋਂ ਤੱਕ ਹੀ। ਹਾਂਜੀ ਹਾਂ, ਪੈਸਾ ਪੂਸਾ ਤਾਂ ਕਮਾਉਣ ਦੀ ਦੂਰ ਦੀ ਗੱਲ ਸੀਗੀ।
ਅੱਛਾ ਅੱਛਾ ਅੱਛਾ। ਮੈਂ ਸੁਣਿਆ ਵੀ ਕਹਿੰਦੇ ਵੀ ਕੋਈ ਮਿਸਤਰੀ ਕਹਿੰਦਾ ਸੀ ਵੀ ਮੈਂ ਤੈਨੂੰ ਸੰਗੀਤ ਆ ਗਾਉਣ ਨਹੀਂ ਦੇਣਾ, ਤੇ ਫਿਰ ਨਾਲ।
ਉਹ ਉਹ ਦੋ ਹਜ਼ਾਰ ਪੰਜ ਦੀ ਗੱਲ ਹੈ ਜੀ, ਉਹ ਜਦੋਂ ਮੇਰੀ ਸਟਾਰਟਿੰਗ ਹੋਈ ਸੀ ਨਾ, ਉਹ ਮੈਨੂੰ ਪੜ੍ਹਾਈ ਛੱਡਣੀ ਪੈ ਗਈ ਸੀਗੀ।
ਅੱਛਾ ਅੱਛਾ। ਹਾਂ। ਹਾਂ।
ਅਤੇ ਉਹ ਪੜ੍ਹਾਈ ਵੀ ਕਿਵੇਂ ਛੱਡਣੀ ਪੈ ਗਈ, ਵੱਡਾ ਬਾਈ ਕਹਿੰਦਾ ਵੀ ਮੈਂ ਤਾਂ ਅੱਡ ਹੋਣਾ ਗਾ।
ਹਾਂ।
ਪਹਿਲਾਂ ਅਸੀਂ ਇਕੱਠੇ ਸੀਗੇ, ਮੈਂ ਪੜ੍ਹਦਾ ਸੀਗਾ, ਉਹਨੂੰ ਕਿਸੇ ਨੇ ਬਾਈ ਨੂੰ ਪੁੱਠਾ ਗਾਈਡ ਕਰਤਾ ਵੀ ਇਹ ਤਾਂ ਪੜ੍ਹਦਾ ਗਾ ਅਤੇ ਚੰਗੇ ਕੱਪੜੇ ਪਾ ਕੇ ਜਾ ਵੜਦਾ ਅਤੇ ਤੂੰ ਸੀਰੀ ਲੱਗਦਾ ਗਾ,
ਹੂੰ। ਅੱਛਾ।
ਤੂੰ ਸੀਰੀ ਲੱਗਦਾ, ਹੁਣ ਤੇਰੇ ਬਰਾਬਰ ਦੇ ਜਵਾਕ ਹੋ ਜਾਣਗੇ, ਪਹਿਲਾਂ ਤੂੰ ਦੋ ਭੈਣਾਂ ਦਾ ਵਿਆਹ ਕਰੇਂਗਾ, ਇਹਨੂੰ ਤੂੰ ਪੜ੍ਹਾਈ ਜਾਂਦਾ ਗਾ, ਜਦੋਂ ਤੂੰ ਭੈਣਾਂ ਦੇ ਵਿਆਹ ਕਰੇਂਗਾ ਉਦੋਂ ਤੇਰੇ ਜਵਾਕ ਬਰਾਬਰ ਦੇ ਤੇਰੇ ਹੋ ਜਾਣਗੇ, ਤੂੰ ਤਾਂ ਵਿਆਹ ਕਰਦੇ ਸਾਰੀ ਉਮਰ ਮਰ ਜਾਏਗਾ। ਉਹ ਦਿਮਾਗ 'ਚ ਕਿਸੇ ਨੇ ਪੁੱਠੀ ਬਿਠਾਤੀ ਅਤੇ ਉਹ ਕਹਿੰਦਾ ਵੀ ਮੈਂ ਅਲੱਗ ਹੋਣਾ ਬਾਈ, ਉਹਦੇ ਜੱਜ ਗਈ, ਪੁੱਠੀ ਜੱਜ ਗਈ।
ਨਹੀਂ, ਉਹ ਜੱਚ ਗਈ ਉਹਨਾਂ ਦੇ। ਹੂੰ।
ਉਹ ਫਿਰ ਮੈਨੂੰ ਕੀ ਹੋਇਆ, ਜਦੋਂ ਮੈਨੂੰ ਲੱਗਿਆ ਵੀ ਯਾਰ ਹੁਣ ਮੈਂ ਕਿਹਦੇ ਆਸਰੇ ਪੜ੍ਹ ਸਕਦਾ ਨਾ, ਅਤੇ ਇੱਕ ਭਰਾਵਾਂ ਦਾ ਹੀ ਸਾਥ ਹੁੰਦਾ ਗਾ, ਅਤੇ ਮੰਮੀ ਡੈਡੀ ਦੇ ਵਿਚਾਰੇ ਘਰਾਂ 'ਚ ਕੰਮ ਕਰਨ ਵਾਲੀ ਗੱਲ ਹੈਗੀ, ਉਹ ਟਾਈਮ ਪਾਸ ਕਰਦੇ ਸੀਗੇ।
ਹਾਂ ਚਲੋ ਜਿਹੜਾ।
ਅਤੇ ਬਾਈ ਵੀ ਵਿਚਾਰਾ ਸਿਰੀ ਲੱਗਦਾ ਸੀਗਾ, ਉਹਦੀ ਵੀ ਜਿੰਨਾ ਮੇਰਾ ਸਾਥ ਸੀਗਾ ਬਹੁਤ ਸੀਗਾ, ਵੈਸੇ ਮੈਂ ਮਾੜਾ ਨਹੀਂ ਕਹਿੰਦਾ ਉਹਨਾਂ ਨੂੰ, ਪਰ ਕਿਸੇ ਨੇ ਉਂਗਲ ਲਾ ਕੇ ਉਹਨੂੰ ਦੂਰ ਕਰਤਾ ਸੀਗਾ ਮੇਰੇ ਤੋਂ।
ਹੂੰ। ਮਜਬੂਰੀ ਸੀ। ਨਹੀਂ ਨਹੀਂ, ਭਰਾ ਪੜਾਉਂਦੇ ਹੁੰਦੇ। ਹੂੰ।
ਉਦੋਂ ਬਾਅਦ ਜਿਹੜਾ ਸਟਰਗਲ ਸੀ ਉਹ ਮਿਸਤਰੀ ਵਾਲੀ ਗੱਲ ਦੱਸਦਾ ਮੈਂ ਤੁਹਾਨੂੰ ਜੀ।
ਹੂੰ।
ਉਹ ਕੀ ਹੋਇਆ, ਮੈਂ ਰਜਿੰਦਰਾ ਕਾਲਜ ਚੋਂ ਪੜ੍ਹਦਾ ਸੀ ਅਤੇ ਬੀ ਏ ਸੈਕਿੰਡ ਈਅਰ ਵਿੱਚ ਛੱਡ ਕੇ ਮੈਂ ਅਤੇ ਮੈਂ ਉਹਦੇ ਕੋਲੇ ਗਿਆ ਆਪਣੇ ਪਿੰਡ ਆ ਬਾਈ।
ਅੱਛਾ, ਰਜਿੰਦਰਾ ਕਾਲਜ 'ਚ ਤੁਸੀਂ ਕੀਤੀ ਹੈ?
ਮੈਂ ਹਾਂਜੀ ਹਾਂ, ਰਜਿੰਦਰਾ ਕਾਲਜ ਸੀ।
ਅੱਛਾ ਅੱਛਾ ਅੱਛਾ।
ਉੱਥੇ ਅੰਕਲ ਜਮੇਰ ਜੀ ਮਾਈਸਰ ਖਾਨੇ ਤੋਂ ਮੈਨੂੰ ਬਹੁਤ ਸਾਥ ਦਿੰਦੇ ਸੀਗੇ ਉਹ।
ਹਾਂ।
ਅਤੇ ਉਹ ਜਦੋਂ ਮੈਂ ਇੱਥੋਂ ਹਟ ਕੇ ਅਤੇ ਮੈਂ ਮਿਸਤਰੀ ਕੋਲੇ ਗਿਆ, ਮੈਂ ਕਿਹਾ ਵੀ ਮੈਂ ਕੰਮ ਕਰਨ ਵਾਸਤੇ ਇੱਦਾਂ ਦਾ ਮੈਨੂੰ ਵੀ ਪ੍ਰੋਬਲਮ ਆ, ਮੈਨੂੰ ਪੈਸੇ ਚਾਹੀਦੇ ਆ, ਮੈਂ ਵਿਆਹ ਕਰਨੇ ਆ ਕੁੜੀਆਂ ਦੇ। ਉਹ ਕਹਿੰਦਾ ਐਡੀ ਛੇਤੀ ਤਾਂ ਨਹੀਂ ਹੋਣਾ ਗਾ, ਅਤੇ ਪਰ ਫਿਰ ਵੀ ਤੈਨੂੰ ਪੈਸੇ ਮਿਲਦੇ ਰਹਿਣਗੇ ਅਤੇ ਨਾਲ ਤੈਨੂੰ ਅਸੀਂ ਕੰਮ ਸਿਖਾ ਦਿਆਂਗੇ ਮਿਸਤਰੀ ਦਾ।
ਮਿਸਤਰੀ ਦਾ?
ਅਤੇ ਮੈਨੂੰ ਮੈਂ ਕਿਹਾ ਜੀ ਕਿੰਨੇ ਪੈਸੇ?
ਅੱਛਾ ਅੱਛਾ।
ਕਹਿੰਦੇ ਤੀਹ ਰੁਪਏ ਤੈਨੂੰ ਦਿਆ ਕਰਾਂਗੇ ਅਸੀਂ।
ਤੀਹ ਰੁਪਈਏ?
ਤੀਹ ਰੁਪਏ, ਹਾਂਜੀ।
ਤੇ ਦਿਹਾੜੀ ਕਿੰਨੀ ਚੱਲਦੀ ਸੀ ਉਦੋਂ?
ਦਿਹਾੜੀ ਚੱਲਦੀ ਉਹ ਸੱਤਰ ਕੁ ਰੁਪਏ ਚੱਲਦੀ ਸੀ ਮੈਨੂੰ ਲੱਗਦਾ ਜੀ ਮਜ਼ਦੂਰ ਦੀ ਦਿਹਾੜੀ।
ਮਜ਼ਦੂਰ ਦੀ?
ਹਾਂ, ਉਹ ਮੈਨੂੰ ਕਹਿੰਦੇ ਤੀਹ ਰੁਪਏ ਤੈਨੂੰ ਅਸੀਂ ਦਿਆ ਕਰਾਂਗੇ।
ਅੱਛਾ ਅੱਛਾ ਅੱਛਾ।
ਅਤੇ ਸੰਗੀਤ ਉਹ ਐਂ ਛਡਾਉਣਾ ਚਾਹੁੰਦੇ ਸੀਗੇ ਵੀ ਇਹਨੂੰ ਇਹ ਕੰਮ ਸਿੱਖ ਲੈ, ਕਲਾਕਾਰੀ ਮੇਰੀ ਤਾਂ ਛਡਾਉਣਾ ਚਾਹੁੰਦੇ ਸੀਗੇ। ਪਰ ਮੈਂ ਕਿਹਾ ਬਾਈ ਹਾਂਜੀ ਹਾਂ, ਵੀ ਦਿਲ ਲਾ ਕੇ ਕੰਮ ਸਿੱਖੇ, ਉਹ ਆਪਦੀ ਜਗ੍ਹਾ ਸਹੀ ਸੀਗੇ, ਪਰ ਮੈਨੂੰ ਇਹ ਸੀਗਾ ਵੀ ਮੈਂ ਇਹ ਛੱਡਣਾ ਨਹੀਂ ਗਾ।
ਹਾਂ, ਵੀ ਦਿਲ ਲਾ ਕੇ ਕੰਮ ਸੀ। ਹੂੰ ਹੂੰ ਹੂੰ।
ਉਹਨਾਂ ਨੇ ਪਿੱਸੀਆਂ ਨੇ ਸਾਡਾ ਅਸੀਂ ਠੇਕਾ ਲੈਤਾ ਹੋਇਆ ਸੀਗਾ ਸਰਕਾਰੀ ਕੰਮ ਦਾ, ਅਤੇ ਮੈਨੂੰ ਕਿਹਾ ਸੀਗਾ ਵੀ ਸਾਰਿਆਂ ਤੋਂ ਪਹਿਲਾਂ ਤੂੰ ਆਉਣਾ, ਆ ਕੇ ਕੰਮ ਦੀ ਚਾਲ ਬਣਾਉਣੀ ਹੈ।
ਅੱਛਾ। ਅੱਛਾ ਜੀ।
ਅਤੇ ਮੈਂ ਘਰੋਂ ਛੇ ਵਜੇ ਚੱਲਣਾ, ਅੱਠ ਵਜੇ ਨੂੰ ਸਾਰਾ ਕੁਛ ਰੈਡੀ ਕਰ ਦੇਣਾ ਹੁੰਦਾ ਜਾ ਕੇ, ਮਸਾਲਾ ਬਣਾ, ਤਰਾਈ ਕਰ, ਪੈੜਾਂ ਪੂੜਾ ਕਰ, ਸਾਰਾ ਕੁਛ ਕਰਕੇ।
ਅੱਛਾ, ਦੋ ਘੰਟੇ।
ਉਹ ਤੋਂ ਬਾਅਦ ਸ਼ਾਮ ਨੂੰ ਵੀ ਉਹਨਾਂ ਨੇ ਮੈਨੂੰ ਇੰਨਾ ਕੁ ਉਹ ਕਰਨਾ ਵੀ ਇਹ ਕਿਸੇ ਹਿਸਾਬ ਨਾਲ ਇਹਦੇ ਨਾਲ ਲਾਈਨ ਨਾ ਟੁੱਟ ਜੇ, ਰਾਤ ਨੂੰ ਮੋਮਬੱਤੀ ਲੈ ਕੇ ਪਲਾਸਟਰ ਕਰਵਾਈ ਜਾਣਾ। ਅਤੇ ਉਹ ਮੇਛੇ ਵਰਗਿਆਂ ਦਾ, ਵੀਰੇ ਵਰਗਿਆਂ ਦਾ ਮੈਂ ਤਾਂ ਸ਼ੁਕਰਾਨਾ ਕੀਤਾ।
ਰਾਤ ਨੂੰ ਪਲਸਤਰ ਕਰਾਈ ਜਾਣਾ, ਮਤਲਬ ਉਹ ਠੇਕੇ ਤੇ ਕੰਮ ਫੜਦੇ ਬੰਦੇ।
ਠੇਕੇ 'ਤੇ ਕੰਮ ਫੜਦੇ ਸੀ, ਹਾਂਜੀ ਹਾਂ। ਉਹ ਫਿਰ ਬਾਈ ਵੀਰੇ ਵਰਗੇ, ਮੇਛੇ ਵਰਗੇ, ਖੀਰੇ ਵਰਗੇ, ਉਹ ਮੈਨੂੰ ਨੌ ਵਜੇ ਤੱਕ ਵੇਟ ਕਰਦੇ ਮੇਰੀ। ਫਿਰ ਆਉਣ ਸਾਰ ਮੈਂ ਉੱਥੋਂ ਆਉਣਾ ਪਿੱਸੀਆਣੇ ਤੋਂ, ਆ ਕੇ ਰੋਟੀ ਮਾਤਾ ਬਣਾਈ ਬੈਠੀ ਹੁੰਦੀ ਸੀਗੀ, ਉਹ ਗੋਗਲੀ ਬਣਾ ਕੇ ਜਲਦੀ ਜਲਦੀ ਇੱਕ ਰੋਟੀ ਖਾਣੀ।
ਅੱਛਾ, ਜਦੋਂ ਕੋਕਲਾ ਜਵਾਕ ਬਣਾ ਲੈਂਦੇ ਆ।
ਹਾਂਜੀ ਹਾਂ, ਫਿਰ ਹੋਰ ਟਾਈਮ ਨਹੀਂ ਹੁੰਦਾ ਸੀ ਕਿਉਂਕਿ ਪਹਿਲਾਂ ਵਿਚਾਰੇ ਲੇਟ ਹੁੰਦੇ ਸੀਗੇ, ਉਹ ਮੇਰੀ ਵੇਟ ਕਰੀ ਜਾਂਦੇ ਹੁੰਦੇ ਸੀਗੇ।
ਅੱਛਾ।
ਹੁਣ ਨੌ ਸਿਆਲਾਂ ਦੇ ਮਹੀਨੇ ਬਹੁਤ ਲੇਟ ਵੱਜਦੇ ਆ ਜੀ, ਤੁਹਾਨੂੰ ਪਤਾ ਬਹੁਤ ਔਖਾ ਟਾਈਮ ਹੁੰਦਾ ਸੀਗਾ ਉਹਨਾਂ ਨੂੰ ਵੇਟ ਕਰਨੀ।
ਹੂੰ।
ਅਤੇ ਹੁਣ ਸਰ ਮੈਂ ਭੁੱਖ ਲੱਗੀ ਹੁੰਦੀ ਸੀਗੀ, ਮੈਂ ਜਲਦੀ ਇੱਕ ਰੋਟੀ ਖਾ ਕੇ ਫਿਰ ਮੈਂ ਮੰਨ ਲਓ ਤਿਆਰੀ 'ਤੇ ਅਸੀਂ ਲੱਗ ਜਾਣਾ ਜੀ। ਫਿਰ ਗਿਆਰਾਂ ਵਜੇ ਤੱਕ ਅਸੀਂ ਰਿਹਰਸਲ ਕਰਦੇ ਜੀ। ਫਿਰ ਉਹ ਵਿਚਾਰੇ ਸਿਆਲਾਂ ਦੇ ਦਿਨ ਹੁੰਦੇ ਸੀਗੇ, ਠੰਡ ਹੁੰਦੀ ਸੀ, ਧੁੰਦ ਪੈਂਦੀ ਸੀ, ਗਿਆਰਾਂ ਵਜੇ ਮੇਰੇ ਕੋਲ ਜਾਂਦੇ ਜੀ ਉਹ ਚਾਹ ਚੂਹ ਪੀ ਕੇ ਵਿਚਾਰੇ।
ਯਾਨੀ ਕਿ ਮਾਂ ਪਿਓ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਔਰ ਯਾਰਾਂ ਦੋਸਤਾਂ ਮਿੱਤਰਾਂ ਦਾ ਵੀ ਬਹੁਤ ਸਹਿਯੋਗ ਹੈ।
ਮਾਂ ਪਿਓ ਨੇ ਮੇਰਾ ਬਹੁਤ ਸਾਥ ਦਿੱਤਾ ਜੀ, ਬਾਕੀ ਸਾਰਿਆਂ ਨੇ ਸਾਥ ਛੱਡਤਾ ਸੀਗਾ। ਹਾਂਜੀ ਹਾਂ, ਮੇਰੀਆਂ ਭੈਣਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਪਰ ਹੁਣ ਮਤਲਬ ਉਹ ਦਿਨ ਚਲੇ ਗਏ, ਅੱਛੇ ਦਿਨ ਆਏ।
ਹਾਂਜੀ ਹਾਂ, ਹੁਣ ਅੱਛੇ ਦਿਨ, ਚੰਗੇ ਦਿਨ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ।
ਹਾਂ, ਪਰ ਹੁਣ ਆ ਗਏ।
ਅਤੇ ਉਹਨਾਂ ਦੋਸਤਾਂ ਦਾ ਵੀ ਜਿਹੜੇ ਅੱਜ ਵੀ ਮੇਰੇ ਨਾਲ ਖੜ੍ਹੇ ਆ, ਜਿਵੇਂ ਹੁਣ ਸੈਂਡੀ ਬਾਈ ਵਰਗਿਆਂ ਦੀ ਮੈਂ ਤੁਹਾਨੂੰ ਗੱਲ ਦੱਸੀ, ਬਾਈ ਗਮਦੂਰ ਵਰਗਿਆਂ ਦੀ ਗੱਲ ਦੱਸੀ।
ਹੂੰ। ਹਾਂਜੀ ਹਾਂਜੀ।
ਅਤੇ ਕਿਸੇ ਵੇਲੇ ਕੋਈ ਕਮੀ ਪੇਸ਼ੀ ਆਉਂਦੀ ਤਾਂ ਮੇਰੇ ਨਾਲ ਖੜ੍ਹਦੇ ਭਰਾਵਾਂ ਵਾਂਗੂ।
ਇਹੀ ਹੁੰਦਾ ਹੈ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ, ਹਾਂਜੀ ਹਾਂ।
ਇਹ ਟੀਮ ਵਰਕ ਵੀ ਹੈ ਔਰ ਸਹਿਯੋਗ ਹੈ ਇੱਕ ਦੂਜੇ ਦਾ, ਪਿਆਰ ਸਤਿਕਾਰ ਹੈ। ਘਰ ਵੱਲੋਂ ਵੀ ਹੁਣ ਤਾਂ ਕੋਈ ਤੁਹਾਨੂੰ ਦਿੱਕਤ ਨਹੀਂ?
ਨਹੀਂ, ਘਰ ਵਾਲੀ ਤਾਂ ਬਹੁਤ ਸਾਥ ਹੈ ਜੀ ਵਿਚਾਰੀ, ਐਵੇਂ ਕਹੀਏ ਬਹੁਤ ਸਾਥ ਦਿੰਦੀ ਹੈ ਮੇਰਾ।
ਅੱਛਾ, ਉਹ ਵੀ ਆਪਣਾ ਕੰਮ ਕਰਦੇ ਨਾਲ ਹੀ।
ਹਾਂਜੀ ਹਾਂ, ਪੂਰਾ। ਹਾਂਜੀ, ਉਹ ਜੋਬ ਕਰਦੇ ਆ ਵੀ ਚਲੋ ਅੱਧਾ ਖਰਚਾ ਮੈਂ ਚੱਕੂ ਹੈ ਨਾ, ਅਤੇ ਤੁਹਾਨੂੰ ਸ਼ੌਂਕ ਵੀ ਤੁਸੀਂ ਛੱਡ ਤਾਂ ਸਕਦੇ ਨਹੀਂ ਗੇ।
ਹੂੰ। ਅੱਛਾ, ਜਦੋਂ ਇਹ ਗੀਤ ਹੁਣ ਆਪਣਾ ਸੁਣ ਰਹੇ ਆ ਲੋਕ, ਮਤਲਬ ਫੋਨ ਆਉਂਦੇ ਆ, ਤੇ ਕੋਈ ਕੰਮ ਦੇ ਫੋਨ ਵੀ ਆ ਰਹੇ ਪ੍ਰੋਗਰਾਮਾਂ ਦੇ?
ਹਾਂਜੀ ਹਾਂਜੀ ਹਾਂ, ਤੀਹ ਤਰੀਕ ਦਾ ਮੈਨੂੰ ਅਖਾੜਾ ਬੁੱਕ ਹੋਇਆ, ਤੀਹ ਮਾਰਚ ਦਾ ਜੀ, ਇਸ ਗਾਣੇ ਨੂੰ ਵੇਖ ਕੇ ਹੋਇਆ ਜੀ।
ਅੱਛਾ ਅੱਛਾ।
ਹਾਂ, ਫੇਸਬੁੱਕ 'ਤੇ ਉਹਨਾਂ ਨੇ ਦੇਖਿਆ ਅਤੇ ਫਾਜ਼ਿਲਕਾ ਤੀਹ ਮਾਰਚ ਦਾ ਮੇਰਾ ਅਖਾੜਾ ਜੀ।
ਅੱਛਾ ਅੱਛਾ ਅੱਛਾ। ਹੂੰ।
ਵੱਖੋ ਵੱਖ ਲੜਕੇ ਲੜਕੀਆਂ ਰੀਲਾਂ ਵੀ ਬਣਾ ਰਹੇ ਇਹਨਾਂ ਤੇ।
ਹਾਂ, ਰੀਲਾਂ ਵੀ ਬਹੁਤ ਜ਼ਿਆਦਾ ਬਣਾ ਰਹੇ ਜੀ। ਹਾਂਜੀ ਹਾਂਜੀ ਹਾਂ, ਬਹੁਤ ਖੁਸ਼ੀ ਹੁੰਦੀ ਜਦੋਂ ਦੇਖਦੇ ਹਾਂ।
ਹੂੰ, ਬੜੀ ਖੁਸ਼ੀ ਹੋਈ ਹੈ। ਅੱਛਾ ਅੱਛਾ, ਅਗਲੇ ਗੀਤ ਫਿਰ ਤੁਹਾਡੇ ਕੋਈ ਰਿਕਾਰਡ ਹੋਏ ਵੀ ਪਏ ਹੈ?
ਹਾਂਜੀ ਹਾਂਜੀ, ਹੋਏ ਪਏ ਜੀ।
ਹੂੰ, ਮਤਲਬ ਸੁਣਾਉਣੇ ਨਹੀਂ ਪਹਿਲਾਂ?
ਨਹੀਂ, ਸੁਣਾਉਣ ਨੂੰ ਤਾਂ ਹੁਣ ਪੰਜ ਦਸ ਦਿਨਾਂ ਨੂੰ ਸਰੋਤਿਆਂ ਦੀ ਝੋਲੀ ਪਾ ਦੇਣਾ, ਕੋਈ ਗੱਲ ਨਹੀਂ, ਦੋ ਬੋਲ ਸਾਂਝੇ ਕਰ ਸਕਦੇ ਹਾਂ ਜੀ।
ਹਾਂਜੀ, ਆਉਣ ਵਾਲਾ ਕੋਈ ਇੱਕ ਗੀਤ।
ਹਾਂਜੀ ਹਾਂ, ਆਉਣ ਵਾਲਾ ਬਸ ਉਹ ਇਸੇ ਦੀ ਜਾਣੀ ਕਿ ਇਸੇ ਵਿੱਚੋਂ ਨਿਕਲੀ ਹੋਈ ਗੱਲ ਹੈਗੀ।
ਅੱਛਾ।
ਪਹਿਲਾਂ ਉੱਥੇ ਬਹਿੰਦਾ, ਬਾਹਰ ਬਹਿੰਦਾ ਹੁੰਦਾ ਸੀਗਾ, ਤੇ ਉਹ ਘਰੇ ਬੱਚੇ ਫੋਨ ਕਰਦੇ ਸੀ ਵੀ ਤੁਸੀਂ ਲੇਟ ਹੋ ਜਾਂਦੇ ਆ ਹਨਾ।
ਹੂੰ।
ਤੇ ਹੁਣ ਉਹ ਉਹ ਯਾਰਾਂ ਦੋਸਤਾਂ ਨੂੰ ਕਹਿੰਦਾ ਵੀ ਤੁਸੀਂ ਘਰੇ ਹੀ ਆ ਜਾਇਆ ਕਰੋ ਯਾਰ, ਇੱਥੇ ਹੀ ਬੈਠਿਆ ਕਰਾਂਗੇ, ਇੱਥੇ ਆਉਣ ਦਾ ਟਾਈਮ ਨਹੀਂ ਗਾ।
ਅੱਛਾ, ਇਸ ਤਰ੍ਹਾਂ ਲਿਖਿਆ ਹੈ।
ਹੁਣ ਇਸ ਤਰ੍ਹਾਂ ਉਹ ਕੀ ਹੈ, ਹਾਂ। ਨਿਤ ਮਹਿਫਲ ਲਾ ਕੇ ਬਹਿ ਜਾਨਾ, ਜੇ ਆਖਾਂ ਤਾਂ ਗਲ ਪੈ ਜਾਨਾ। ਨਿਤ ਮਹਿਫਲ ਲਾ ਕੇ ਬਹਿ ਜਾਨਾ, ਜੇ ਆਖਾਂ ਤਾਂ ਗਲ ਪੈ ਜਾਨਾ। ਫਿਰ ਕਹਿਣਾ ਬੋਲਦੀ ਉੱਚੀ ਐ, ਸੋਫੀ ਵੀ ਕਿਤੇ ਰਹਿ ਜਾ ਕਰ ਵੇ, ਨਿਤ ਪੀਣੀ ਕਿਹੜਾ ਸੁੱਖੀ ਐ। ਸੋਫੀ ਵੀ ਕਿਤੇ ਰਹਿ ਜਾ ਕਰ ਵੇ, ਨਿਤ ਪੀਣੀ ਕਿਹੜਾ ਸੁੱਖੀ ਐ। ਤੈਨੂੰ ਕੀ ਦੱਸਾਂ ਮਟਿਆਰੇ ਨੀ, ਸ਼ਾਮਾਂ ਨੂੰ ਵੱਜਦੇ ਨਾਰੇ ਨੀ, ਤੇ ਦਾਰੂ ਦੀ ਏ ਮੰਗ ਕਰਦੇ, ਤੜਕੇ ਆਖੀ ਦਾ ਪੀਣੀ ਨੀ, ਸ਼ਾਮਾਂ ਨੂੰ ਕੀੜੇ ਤੰਗ ਕਰਦੇ। ਤੜਕੇ ਆਖੀ ਦਾ ਪੀਣੀ ਨੀ, ਸ਼ਾਮਾਂ ਨੂੰ ਕੀੜੇ ਤੰਗ ਕਰਦੇ। ਇਹ ਹੈ ਜੀ।
ਕਿਆ ਬਾਤ, ਇਹ ਬਹੁਤ ਅੱਛਾ ਗੀਤ ਹੈ।
Thank you, thank you.
ਮਤਲਬ ਇਹਦਾ ਰਿਕਾਰਡਿੰਗ ਹੋਈ ਪਈ ਹੈ।
ਇਹ ਬਸ ਹਾਂ, ਇਹਦਾ ਵੀਡੀਓ ਬਣ ਰਿਹਾ ਜੀ।
ਹੂੰ, ਤੇ ਤੇ ਵੱਖੋ ਵੱਖ ਰਾਈਟਰਾਂ ਤੋਂ ਵੀ ਗੀਤ ਲੈ ਰਹੇ ਹੋ ਲਗਭਗ ਮਤਲਬ?
ਤੇ ਹਾਂਜੀ, ਇਹ ਲੀਲਾ ਸਾਬੋ ਕੋਟਲੀ ਉਹਨਾਂ ਨੇ ਲਿਖਿਆ ਹੋਇਆ ਜੀ।
ਅੱਛਾ, ਉਹਨਾਂ ਲਿਖਿਆ, ਇਹ ਆਪਣਾ ਨਹੀਂ ਲਿਖਿਆ।
ਹਾਂਜੀ ਹਾਂ, ਇਹ ਗਾਣੇ ਨੂੰ ਵੇਖ, ਜਿਹੜਾ ਪਹਿਲਾ ਗਾਣਾ ਆਇਆ ਸੀ ਮੇਰਾ ਲਿਖ, ਉਹਨੂੰ ਵੇਖ ਕੇ ਕਹਿੰਦਾ ਲੈ ਤੈਨੂੰ ਦੂਜਾ ਗਾਣਾ ਲਿਖਤਾ ਇਹਦੇ ਨਾਲ ਦਾ ਹੀ, ਇਹਦੇ ਵਿੱਚੋਂ ਕੱਢਤਾ ਕਹਿੰਦੇ ਗਾਣਾ।
ਹੂੰ। ਤੇ ਤੁਹਾਨੂੰ ਜਿਹੜਾ ਤੁਸੀਂ ਆਪ ਸੁਣਦੇ ਹੋ, ਉਹ ਤੁਹਾਨੂੰ ਆਪ ਨੂੰ ਕੋਈ ਜਿਹਾ ਸੰਗੀਤ ਪਸੰਦ ਹੈ ਵੀ ਮਤਲਬ ਕਿਸ ਤਰ੍ਹਾਂ ਦੇ ਗਾਣੇ ਪਸੰਦ ਹੈ, ਕਿ ਇੱਕ ਹੋਰ ਚੱਲੇ ਵੇ ਹੈ ਜ਼ਿਆਦਾ ਰੈਪ ਵਗੈਰਾ, ਇਹ ਤਾਂ ਨਹੀਂ ਕਿ ਤੁਹਾਨੂੰ?
ਨਹੀਂ, ਮੈਨੂੰ ਜ਼ਿਆਦਾ ਪਰਿਵਾਰਕ ਗੀਤਾਂ ਦੇ ਨਾਲ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ। ਜਿਹੜੇ ਹੁਣ ਹੁਣ ਮੈਨੂੰ ਫੋਨ ਆਉਂਦਾ ਜਦੋਂ, ਉਦੋਂ ਅਗਲਾ ਕਹਿੰਦਾ ਵੀ ਠੀਕ ਹੈ ਯਾਰ, ਵਾਕਈ ਪਰਿਵਾਰਕ ਗੀਤ ਹੈ ਅਤੇ ਅਸੀਂ ਇਹਨੂੰ ਵਾਰ ਵਾਰ ਸੁਣ ਰਹੇ ਹਾਂ।
ਤੁਹਾਡਾ ਪਸੰਦੀਦਾ ਗਾਇਕ ਕਿਹੜਾ ਫਿਰ ਪੰਜਾਬੀ?
ਪੰਜਾਬੀ ਪਸੰਦੀਦਾ ਗਾਇਕ ਮੈਂ ਜ਼ਿਆਦਾਤਰ ਮਾਨਕ ਸਾਹਿਬ ਨੂੰ ਸੁਣਿਆ ਹੋਇਆ ਜੀ ਅਤੇ ਬਾਈ ਗੋਰਾ ਚੱਕ ਵਾਲਾ।
ਹੂੰ ਹੂੰ ਹੂੰ
ਤਾਂ ਹੀ ਤਾਂ ਮੈਂ ਹੁਣ ਫੋਕ ਹੀ ਗਾਉਣਾ ਜੀ, ਉਹੀ ਰੁਝੇਵਾਂ ਹੀ ਉਹੋ ਜਿਹਾ ਬਣ ਗਿਆ, ਕਿਉਂਕਿ ਮੈਂ ਫੋਕ ਹੀ ਜ਼ਿਆਦਾ ਸਿੰਗਰ ਸੁਣੇ ਹੋਏ ਆ ਜੀ।
ਹੂੰ। ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
Thank you ਜੀ,
ਉਮੀਦ ਕਰਦੇ ਹਾਂ ਤੁਹਾਡਾ ਗੀਤ ਤੇ ਦਿਨ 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 ਅੱਗੇ ਦੀ ਅੱਗੇ ਜਾਵੇ, ਹੋਰ ਬਹੁਤ ਜ਼ਿਆਦਾ ਤੁਹਾਨੂੰ ਤਰੱਕੀਆਂ ਮਿਲਣ।
thank you, thank
ਵਾਹਿਗੁਰੂ ਅੱਗੇ ਵੀ ਅਰਦਾਸ ਹੈ ਤੁਹਾਡੇ ਚੈਨਲ ਨੂੰ।
thank you. ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ, ਸ਼ੁਕਰ ਕਰ ਰਹੇ ਹਾਂ।
ਔਰ ਬਹੁਤ ਜ਼ਿਆਦਾ ਖੁਸ਼ੀ ਹੋਈ। Thank you, ਮਿਹਰਬਾਨੀ।
Thank you ਜੀ।